ਮੇਰੀ ਪਤਨੀ ਪੂਜਾ ਪਾਠ ਕਰਨ ਵਾਲੀ ਸੀ ਅਤੇ ਮੈਂ ਖੁਦ ਵੀ ਧਾਰਮਿਕ ਨਿਯਮਾਂ ਦੀ ਪਾਲਣਾ ਕਰਨ ਵਾਲਾ ਸੀ। ਪਰ ਇੱਕ ਭਿਖਾਰੀ ਮੇਰੇ ਬੱਚਿਆਂ ਨੂੰ ਵੇਖ ਕੇ ਕਹਿੰਦਾ ਸੀ ਕਿ ਇਹ ਨਰਕ ਦੀ ਸੰਤਾਨ ਹੈ, ਨਜਾਇਜ਼ ਤਰੀਕੇ ਨਾਲ ਪੈਦਾ ਹੋਏ ਹਨ। ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਮੈਂ ਕੋਈ ਤਮਾਸ਼ਾ ਨਹੀਂ ਸੀ ਕਰਨਾ ਚਾਹੁੰਦਾ। ਇੱਕ ਦਿਨ ਉਹ ਭਿਖਾਰੀ ਮਰ ਗਿਆ। ਮੈਂ ਉਸ ਦੇ ਅੰਤਿਮ ਸੰਸਕਾਰ ਲਈ ਗਿਆ ਤਾਂ ਉਸ ਦਾ ਪੁੱਤਰ ਬੋਲਿਆ, "ਪਿਤਾ ਜੀ ਨੇ ਤੁਹਾਡੇ ਲਈ ਇੱਕ ਪੱਤਰ ਛੱਡਿਆ ਹੈ।" ਜਿਵੇਂ ਹੀ ਮੈਂ ਉਹ ਪੱਤਰ ਖੋਲ੍ਹਿਆ, ਮੇਰੇ ਹੋਸ਼ ਉੱਡ ਗਏ, ਕਿਉਂਕਿ ਇੱਕ ਦਿਨ ਤਾਂ ਸਾਰਿਆਂ ਨੇ ਮਰਨਾ ਹੈ ਅਤੇ ਕਿਸੇ ਦੀ ਮੌਤ 'ਤੇ ਕਿਸੇ ਨੂੰ ਵੀ ਖੁਸ਼ ਹੋਣ ਦਾ ਕੋਈ ਹੱਕ ਨਹੀਂ ਹੁੰਦਾ। ਪਰ ਉਸ ਆਦਮੀ ਦੀ ਮੌਤ ਤੋਂ ਬਾਅਦ ਮੈਨੂੰ ਇੱਕ ਅਜੀਬ ਜਿਹਾ ਸਕੂਨ ਮਹਿਸੂਸ ਹੋਇਆ, ਕਿਉਂਕਿ ਉਸ ਨੇ ਸਾਰੀ ਉਮਰ ਮੈਨੂੰ ਇੱਕ ਅਜਿਹੀ ਗੱਲ ਲਈ ਤਾਅਨੇ ਮਾਰੇ ਜਿਸ ਦਾ ਕੋਈ ਵਜੂਦ ਹੀ ਨਹੀਂ ਸੀ। ਅਤੇ ਸਭ ਤੋਂ ਅਜੀਬ ਗੱਲ ਤਾਂ ਇਹ ਸੀ ਕਿ ਅਸੀਂ ਦੋਵੇਂ ਇੱਕ ਦੂਜੇ ਦੇ ਕੁਝ ਵੀ ਨਹੀਂ ਸੀ ਲੱਗਦੇ। ਉਸ ਦੀ ਅਰਥੀ ਉੱਠ ਗਈ। ਮੈਂ ਉੱਥੋਂ ਜਾਣ ਹੀ ਵਾਲਾ ਸੀ ਜਦੋਂ ਉਸ ਦਾ ਪੁੱਤਰ ਮੇਰੇ ਕੋਲ ਆਇਆ ਅਤੇ ਉਸ ਨੇ ਕਿਹਾ, "ਮੇਰੇ ਪਿਤਾ ਜੀ ਨੇ ਤੁਹਾਡੇ ਲਈ ਇੱਕ ਪੱਤਰ ਛੱਡਿਆ ਹੈ।" ਮੈਂ ਹੈਰਾਨ ਹੋ ਕੇ, ਮਰਨ ਤੋਂ ਪਹਿਲਾਂ ਮੇਰੇ ਲਈ ਪੱਤਰ ਕਿਉਂ ਛੱਡਿਆ? ਮੈਂ ਪੁੱਛਿਆ, "ਕਿੱਥੇ ਹੈ ਉਹ ਪੱਤਰ? ਮੈਨੂੰ ਦੇ ਦਿਓ।" ਉਸ ਨੇ ਉਹ ਪੱਤਰ ਮੈਨੂੰ ਦੇ ਦਿੱਤਾ ਅਤੇ ਘਰ ਵਾਪਸ ਜਾਂਦੇ ਸਮੇਂ ਰਾਹ ਵਿੱਚ ਹੀ ਮੈਂ ਉਸ ਨੂੰ ਪੜ੍ਹ ਲਿਆ। ਪਰ ਹੁਣ ਮੈਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਮੈਂ ਆਪਣੇ ਘਰ ਕਿਵੇਂ ਜਾਵਾਂ, ਕਿਉਂਕਿ ਉਸ ਪੱਤਰ ਵਿੱਚ ਲਿਖਿਆ ਸੀ ਕਿ ਮੈਂ ਅਤੇ ਤੇਰੀ ਪਤਨੀ ਨੇ ਇਕੱਲਿਆਂ ਵਿੱਚ। ਮੇਰਾ ਨਾਮ ਵਿਸ਼ਵਜੀਤ ਹੈ। ਮੈਂ ਆਪਣੇ ਪਰਿਵਾਰ ਦਾ ਤੀਜਾ ਪੁੱਤਰ ਸੀ। ਬਚਪਨ ਵਿੱਚ ਮੈਨੂੰ ਜ਼ਿਆਦਾ ਮਹੱਤਵ ਨਹੀਂ ਦਿੱਤਾ ਗਿਆ, ਕਿਉਂਕਿ ਮੇਰੇ ਤੋਂ ਵੱਡੇ ਦੋਵੇਂ ਭਰਾ ਪਿਤਾ ਜੀ ਦੇ ਲਾਡਲੇ ਸਨ ਅਤੇ ਮੇਰੀਆਂ ਛੋਟੀਆਂ ਦੋ ਭੈਣਾਂ ਮਾਂ ਦੀਆਂ ਅੱਖਾਂ ਦਾ ਤਾਰਾ ਸਨ। ਮੈਂ ਹਮੇਸ਼ਾ ਇੱਕ ਵਿਚਕਾਰਲੀ ਸਥਿਤੀ ਵਿੱਚ ਖੜ੍ਹਾ ਰਿਹਾ, ਜਿੱਥੇ ਨਾ ਕੋਈ ਖਾਸ ਪਿਆਰ ਮਿਲਿਆ, ਨਾ ਹੀ ਕੋਈ ਸ਼ਿਕਾਇਤ ਸੁਣਨ ਵਾਲਾ ਸੀ। ਮੈਂ ਚੁੱਪਚਾਪ ਆਪਣੇ ਦਿਨ ਗੁਜ਼ਾਰਨ ਲੱਗ ਪਿਆ। ਪੜ੍ਹਾਈ ਤੋਂ ਬਾਅਦ ਪਿਤਾ ਜੀ ਨੇ ਮੈਨੂੰ ਵਪਾਰ ਵਿੱਚ ਲਾ ਦਿੱਤਾ। ਮੈਂ ਕਦੇ ਮਨ੍ਹਾ ਨਹੀਂ ਕੀਤਾ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਉਹਨਾਂ ਦੀ ਗੱਲ ਨਾ ਮੰਨੀ ਤਾਂ ਘਰ ਵਿੱਚ ਮੇਰਾ ਵਜੂਦ ਵਿਅਰਥ ਅਤੇ ਬੇਕਾਰ ਸਮਝਿਆ ਜਾਵੇਗਾ। ਮੇਰੇ ਪਿਤਾ ਜੀ ਬਹੁਤ ਅਮੀਰ ਸਨ। ਸ਼ਹਿਰ ਵਿੱਚ ਉਹਨਾਂ ਦੇ ਚਾਰ ਪੰਜ ਮਕਾਨ ਸਨ, ਜਿਨ੍ਹਾਂ ਦਾ ਕਿਰਾਇਆ ਹੀ ਇੰਨਾ ਸੀ ਕਿ ਇੱਕ ਸਧਾਰਨ ਪਰਿਵਾਰ ਕਈ ਸਾਲ ਆਰਾਮ ਨਾਲ ਗੁਜ਼ਾਰ ਸਕਦਾ ਸੀ। ਵਪਾਰ ਦੇ ਨਾਲ-ਨਾਲ ਉਹਨਾਂ ਕੋਲ ਖੇਤੀਬਾੜੀ ਦੀ ਜ਼ਮੀਨ ਵੀ ਸੀ ਅਤੇ ਉਹ ਅਕਸਰ ਮਾਣ ਨਾਲ ਕਹਿੰਦੇ ਸਨ ਕਿ ਇਹ ਸਭ ਕੁਝ ਉਹਨਾਂ ਨੇ ਆਪਣੀ ਮਿਹਨਤ ਨਾਲ ਹਾਸਲ ਕੀਤਾ ਹੈ। ਜਦੋਂ ਵੀ ਉਹ ਬੈਠਦੇ, ਆਪਣੇ ਬਚਪਨ ਦੀ ਗਰੀਬੀ ਦੇ ਕਿੱਸੇ ਸੁਣਾਉਂਦੇ ਅਤੇ ਕਹਿੰਦੇ ਕਿ ਉਹਨਾਂ ਨੇ ਜੀਵਨ ਵਿੱਚ ਜੋ ਵੀ ਕਮਾਇਆ, ਉਹ ਆਪਣੀ ਇੱਛਾ ਨਾਲ ਜਿਸ ਨੂੰ ਚਾਹੁਣਗੇ ਉਸ ਨੂੰ ਦੇਣਗੇ। ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿ ਉਹਨਾਂ ਦੀ ਇੱਛਾ ਦੇ ਵਿਰੁੱਧ ਕੁਝ ਕਹੇ ਅਤੇ ਜੇ ਕੋਈ ਅਜਿਹਾ ਕਰਦਾ ਤਾਂ ਉਹ ਉਸੇ ਵੇਲੇ ਉਸ ਦੀ ਬੋਲਤੀ ਬੰਦ ਕਰ ਦਿੰਦੇ। ਉਹਨਾਂ ਨੇ ਸ਼ੁਰੂ ਤੋਂ ਹੀ ਆਪਣੇ ਸਿਧਾਂਤਾਂ ਦੀ ਪਾਲਣਾ ਕੀਤੀ ਅਤੇ ਜਦੋਂ ਸਮਾਂ ਆਇਆ ਕਿ ਸੰਪਤੀ ਅਤੇ ਉੱਤਰਾਧਿਕਾਰ ਦੀ ਗੱਲ ਹੋਵੇ ਤਾਂ ਉਹਨਾਂ ਨੇ ਐਲਾਨ ਕੀਤਾ ਕਿ ਜੋ ਪੁੱਤਰ ਉਹਨਾਂ ਨੂੰ ਵੰਸ਼ ਦੇਵੇਗਾ, ਅਰਥਾਤ ਪੋਤਾ ਦੇਵੇਗਾ, ਉਸ ਨੂੰ ਸੰਪਤੀ ਵਿੱਚ ਇੱਕ ਹਿੱਸਾ ਵੱਧ ਮਿਲੇਗਾ। ਸਾਰਿਆਂ ਨੇ ਵਿਰੋਧ ਕੀਤਾ ਕਿ ਤੁਸੀਂ ਧਾਰਮਿਕ ਨਿਯਮਾਂ ਦੇ ਵਿਰੁੱਧ ਜਾ ਰਹੇ ਹੋ, ਤੁਸੀਂ ਇਸ ਗੰਭੀਰ ਵਿਸ਼ੇ ਨੂੰ ਮਜ਼ਾਕ ਬਣਾ ਦਿੱਤਾ ਹੈ, ਤੁਸੀਂ ਇਸ ਨੂੰ ਖੇਡ ਸਮਝ ਰਹੇ ਹੋ, ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਉਹਨਾਂ ਦਾ ਜਵਾਬ ਹਮੇਸ਼ਾ ਇਹੀ ਹੁੰਦਾ ਸੀ ਕਿ ਇਹ ਸਭ ਕੁਝ ਮੈਂ ਕਮਾਇਆ ਹੈ, ਮੈਂ ਕਿਸੇ ਨੂੰ ਜਵਾਬਦੇਹ ਨਹੀਂ ਹਾਂ, ਮੇਰੀ ਇੱਛਾ ਜਿਸ ਨੂੰ ਦਿਆਂ, ਜਿਸ ਨੂੰ ਨਾ ਦਿਆਂ। ਸਾਡੀਆਂ ਦੋਵੇਂ ਭੈਣਾਂ ਨੂੰ ਵੀ ਉਹਨਾਂ ਨੇ ਧਾਰਮਿਕ ਕਾਨੂੰਨ ਮੁਤਾਬਿਕ ਹਿੱਸਾ ਦੇਣ ਦੀ ਬਜਾਏ ਸਿਰਫ਼ ਕੁਝ ਰਕਮ ਅਤੇ ਇੱਕ ਜ਼ਮੀਨ ਦਾ ਟੁਕੜਾ ਦੇ ਦਿੱਤਾ, ਜੋ ਉਹਨਾਂ ਮੁਤਾਬਕ ਕਾਫ਼ੀ ਸੀ। ਉਹਨਾਂ ਅਨੁਸਾਰ ਧੀਆਂ ਪਰਾਇਆ ਧਨ ਹੁੰਦੀਆਂ ਹਨ ਅਤੇ ਅਸਲੀ ਉੱਤਰਾਧਿਕਾਰੀ ਪੁੱਤਰ ਹੁੰਦੇ ਹਨ। ਅਜਿਹੇ ਮਾਹੌਲ ਵਿੱਚ ਮੇਰਾ ਵਿਆਹ ਹੋਇਆ। ਸ਼ੁਰੂ ਵਿੱਚ ਮੇਰੀ ਪਤਨੀ ਦਾ ਵਿਵਹਾਰ ਕੁਝ ਅਸਹਿਜ ਸੀ, ਕਿਉਂਕਿ ਉਹ ਜਾਣਦੀ ਸੀ ਕਿ ਸਾਡੇ ਪਰਿਵਾਰ ਵਿੱਚ ਔਰਤਾਂ ਅਤੇ ਸੰਪਤੀ ਦੇ ਮਾਮਲੇ ਹਮੇਸ਼ਾ ਪਿਸਦੇ ਰਹੇ ਹਨ। ਉਹ ਗੀਤਾ ਪੜ੍ਹਨ ਵਾਲੀ ਅਤੇ ਧਾਰਮਿਕ ਸੀ। ਉਸ ਨੇ ਮੇਰੇ ਤੋਂ ਕਦੇ ਕਿਸੇ ਵਧੇਰੇ ਦੀ ਉਮੀਦ ਨਹੀਂ ਕੀਤੀ। ਪਰ ਇੱਕ ਦਿਨ ਉਸ ਨੇ ਕਿਹਾ, "ਜੇ ਸਾਨੂੰ ਪੁੱਤਰ ਹੋਇਆ ਤਾਂ ਸ਼ਾਇਦ ਤੁਹਾਨੂੰ ਵੀ ਸੰਪਤੀ ਵਿੱਚ ਵਧੇਰਾ ਹਿੱਸਾ ਮਿਲ ਜਾਵੇਗਾ।" ਮੈਂ ਹੱਸਦੇ ਹੋਏ ਕਿਹਾ, "ਮੈਨੂੰ ਇਹਨਾਂ ਸਾਰੀਆਂ ਗੱਲਾਂ ਨਾਲ ਕੋਈ ਫ਼ਰਕ ਨਹੀਂ ਪੈਂਦਾ। ਮੇਰੇ ਲਈ ਸਭ ਤੋਂ ਮਹੱਤਵਪੂਰਨ ਤੂੰ ਹੈ, ਤੇਰਾ ਸਨਮਾਨ।" ਪਰ ਸਮਾਂ ਚੱਲਦਾ ਰਿਹਾ। ਸਾਡੇ ਵਿਆਹ ਦੇ ਦੋ ਸਾਲ ਤੱਕ ਸਾਨੂੰ ਕੋਈ ਸੰਤਾਨ ਨਹੀਂ ਹੋਈ। ਇਸ 'ਤੇ ਘਰ ਵਿੱਚ ਹੌਲੀ-ਹੌਲੀ ਗੱਲਾਂ ਸ਼ੁਰੂ ਹੋ ਗਈਆਂ। ਕੁਝ ਲੋਕਾਂ ਨੇ ਕਿਹਾ, "ਸ਼ਾਇਦ ਤੇਰੇ ਭਾਗਾਂ ਵਿੱਚ ਸੰਤਾਨ ਨਹੀਂ ਹੈ।" ਕੁਝ ਨੇ ਮੇਰੀ ਪਤਨੀ 'ਤੇ ਉਂਗਲ ਉਠਾਈ। ਪਰ ਅਸੀਂ ਦੋਵਾਂ ਨੇ ਧੀਰਜ ਰੱਖਿਆ, ਪ੍ਰਾਰਥਨਾ ਕਰਦੇ ਰਹੇ, ਰਾਤਾਂ ਨੂੰ ਜਾਗ ਕੇ ਈਸ਼ਵਰ ਦੇ ਸਾਹਮਣੇ ਝੁਕਦੇ ਰਹੇ ਅਤੇ ਫਿਰ ਈਸ਼ਵਰ ਨੇ ਉਹ ਸਮਾਂ ਵਿਖਾਇਆ ਜਿਸ ਨੇ ਸਾਡੀ ਦੁਨੀਆ ਹੀ ਬਦਲ ਦਿੱਤੀ। ਸਾਡੀਆਂ ਪ੍ਰਾਰਥਨਾਵਾਂ ਕਬੂਲ ਹੋਈਆਂ ਅਤੇ ਸਾਨੂੰ ਇੱਕ ਨਹੀਂ ਸਗੋਂ ਦੋ ਜੁੜਵੇਂ ਪੁੱਤਰ ਪ੍ਰਾਪਤ ਹੋਏ। ਜਦੋਂ ਉਹਨਾਂ ਨੂੰ ਮੇਰੇ ਪਿਤਾ ਜੀ ਦੀ ਗੋਦ ਵਿੱਚ ਦਿੱਤਾ ਗਿਆ ਤਾਂ ਉਹ ਅਚਾਨਕ ਰੋ ਪਏ। ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਹਨਾਂ ਨੇ ਮੇਰੇ ਦੋਵੇਂ ਪੁੱਤਰਾਂ ਨੂੰ ਗਲੇ ਨਾਲ ਲਾਇਆ ਅਤੇ ਫਿਰ ਸਾਰੇ ਭਰਾਵਾਂ ਨੂੰ ਬੁਲਾ ਕੇ ਐਲਾਨ ਕੀਤਾ, "ਮੈਂ ਆਪਣੇ ਦੋਵੇਂ ਵੱਡੇ ਪੁੱਤਰਾਂ ਨੂੰ ਉਹਨਾਂ ਦਾ ਹਿੱਸਾ ਦੇ ਦਿੱਤਾ ਹੈ। ਜੋ ਕੁਝ ਬਚਿਆ ਹੈ, ਉਹ ਮੈਂ ਵਿਸ਼ਵਜੀਤ ਨੂੰ ਦੇ ਰਿਹਾ ਹਾਂ, ਕਿਉਂਕਿ ਉਸ ਨੇ ਮੈਨੂੰ ਵਾਰਸ ਦਿੱਤੇ ਹਨ।" ਕਿਸੇ ਨੇ ਕੁਝ ਨਹੀਂ ਕਿਹਾ। ਸ਼ਾਇਦ ਸਾਰਿਆਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹ ਕੀ ਕਰਨ ਜਾ ਰਹੇ ਹਨ। ਇਸ ਤਰ੍ਹਾਂ ਅਚਾਨਕ ਮੈਂ ਸੰਪਤੀ ਵਾਲਾ ਵਿਅਕਤੀ ਬਣ ਗਿਆ। ਮੇਰੇ ਕੋਲ ਇੰਨੀ ਸੰਪਤੀ ਆ ਗਈ ਕਿ ਮੈਂ ਚਾਹੁੰਦਾ ਤਾਂ ਸਾਰੀ ਦੁਨੀਆ ਘੁੰਮ ਸਕਦਾ ਸੀ, ਪਰ ਮੇਰੇ ਦਿਲ ਵਿੱਚ ਕਦੇ ਘਮੰਡ ਨਹੀਂ ਆਇਆ। ਮੈਂ ਅਤੇ ਮੇਰੀ ਪਤਨੀ ਹਮੇਸ਼ਾ ਈਸ਼ਵਰ ਦਾ ਧੰਨਵਾਦ ਕਰਦੇ ਰਹੇ। ਮੇਰੇ ਦੋਵੇਂ ਪੁੱਤਰ ਜਿਵੇਂ-ਜਿਵੇਂ ਵੱਡੇ ਹੁੰਦੇ ਗਏ, ਅਸੀਂ ਉਹਨਾਂ ਨੂੰ ਵੀ ਇਹੀ ਸਿਖਾਇਆ ਕਿ ਮਿਹਨਤ ਕਰੋ, ਸਾਰਿਆਂ ਦਾ ਸਨਮਾਨ ਕਰੋ। ਹੁਣ ਮੇਰੇ ਪੁੱਤਰ ਚਾਰ ਸਾਲ ਦੇ ਹੋ ਚੁੱਕੇ ਸਨ। ਮਾਸੂਮ ਸ਼ਰਾਰਤਾਂ ਨਾਲ ਘਰ ਨੂੰ ਚਹਿਕਾਉਣ ਵਾਲੇ। ਮੇਰੀ ਸਵੇਰ ਉਹਨਾਂ ਦੀਆਂ ਆਵਾਜ਼ਾਂ ਨਾਲ ਸ਼ੁਰੂ ਹੁੰਦੀ ਅਤੇ ਰਾਤ ਉਹਨਾਂ ਦੀਆਂ ਗੱਲਾਂ ਦੇ ਹੱਸਦੇ-ਹੱਸਦੇ ਖ਼ਤਮ ਹੁੰਦੀ। ਪਿਤਾ ਜੀ ਨੂੰ ਇਸ ਦੁਨੀਆ ਤੋਂ ਗਏ ਨੂੰ ਇੱਕ ਸਾਲ ਹੋ ਚੁੱਕਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਵਿੱਚ ਕੁਝ ਬਦਲਾਅ ਆਏ, ਪਰ ਅਸੀਂ ਕਦੇ ਆਪਣੇ ਆਪ ਨੂੰ ਉਹਨਾਂ ਝਗੜਿਆਂ ਜਾਂ ਸਿਆਸਤ ਦਾ ਹਿੱਸਾ ਨਹੀਂ ਬਣਾਇਆ। ਮੈਂ ਅਕਸਰ ਉਹਨਾਂ ਦੀਆਂ ਗੱਲਾਂ ਯਾਦ ਕਰਦਾ। ਉਹਨਾਂ ਦਾ ਗੁੱਸਾ, ਉਹਨਾਂ ਦੀ ਜਿੱਦ ਅਤੇ ਉਹਨਾਂ ਦੀ ਮਮਤਾ, ਸਭ ਕੁਝ ਮੇਰੇ ਅੰਦਰ ਜਿਵੇਂ ਕਿਸੇ ਖਜ਼ਾਨੇ ਵਾਂਗ ਸੰਜੋਇਆ ਹੋਇਆ ਹੈ। ਮੈਂ ਉਹਨਾਂ ਦੇ ਕਹੇ ਹਰ ਸ਼ਬਦ ਨੂੰ ਦਿਲ ਵਿੱਚ ਵਸਾ ਲਿਆ ਸੀ। ਮੈਂ ਆਪਣੇ ਪੁੱਤਰਾਂ ਦੇ ਨਾਂ 'ਤੇ ਦਾਨ ਸ਼ੁਰੂ ਕੀਤਾ ਸੀ। ਹਰ ਵੀਰਵਾਰ ਨੂੰ ਮੰਦਰ ਵਿੱਚ ਰੋਟੀ ਅਤੇ ਸਬਜ਼ੀ ਭਿਜਵਾਉਂਦਾ ਸੀ। ਮੇਰੀ ਪਤਨੀ ਗੀਤਾ ਪੜ੍ਹਦੀ ਸੀ ਅਤੇ ਪ੍ਰਾਰਥਨਾ ਕਰਦੀ ਸੀ ਕਿ ਈਸ਼ਵਰ ਸਾਨੂੰ ਸਹੀ ਰਾਹ 'ਤੇ ਰੱਖੇ। ਅਸੀਂ ਕਦੇ ਈਸ਼ਵਰ ਤੋਂ ਵਧੇਰੇ ਦੀ ਮੰਗ ਨਹੀਂ ਕੀਤੀ, ਸਗੋਂ ਜੋ ਕੁਝ ਮਿਲਿਆ ਉਸ 'ਤੇ ਸਜਦਾ ਕਰਕੇ ਧੰਨਵਾਦ ਦਿੱਤਾ। ਅੱਜ ਜਦੋਂ ਮੈਂ ਆਪਣੇ ਘਰ ਦੇ ਵਿਹੜੇ ਵਿੱਚ ਬੈਠ ਕੇ ਆਪਣੇ ਪੁੱਤਰਾਂ ਨੂੰ ਖੇਡਦੇ ਵੇਖਦਾ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਮੈਂ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਹਾਂ, ਕਿਉਂਕਿ ਮੇਰੇ ਕੋਲ ਸੰਪਤੀ ਵੀ ਹੈ, ਪਿਆਰ ਵੀ ਹੈ, ਸ਼ਾਂਤੀ ਵੀ ਹੈ ਅਤੇ ਸਭ ਤੋਂ ਵੱਧ ਮੇਰੇ ਪਿਤਾ ਜੀ ਦੀ ਅਸ਼ੀਸ਼ ਵੀ ਹੈ। ਮੈਂ ਚਾਹੁੰਦਾ ਹਾਂ ਕਿ ਮੇਰੇ ਪੁੱਤਰ ਵੀ ਉਸੇ ਤਰ੍ਹਾਂ ਨੇਕ ਬਣਨ ਜਿਵੇਂ ਮੈਂ ਉਹਨਾਂ ਲਈ ਸੁਪਨਾ ਵੇਖਿਆ ਹੈ। ਮੈਂ ਉਹਨਾਂ ਨੂੰ ਦੁਨੀਆ ਦੀ ਹਰ ਸਹੂਲਤ ਦਿਆਂਗਾ, ਪਰ ਨਾਲ ਹੀ ਉਹਨਾਂ ਦੇ ਦਿਲਾਂ ਵਿੱਚ ਈਸ਼ਵਰ ਦਾ ਡਰ ਵੀ ਪਾਵਾਂਗਾ, ਕਿਉਂਕਿ ਮੈਂ ਜਾਣਦਾ ਹਾਂ ਕਿ ਸੱਚੀ ਸਫਲਤਾ ਉਸੇ ਵਿੱਚ ਹੈ। ਅੱਜ ਮੇਰੀ ਜ਼ਿੰਦਗੀ ਦਾ ਹਰ ਦਿਨ ਮੇਰੇ ਪਿਤਾ ਜੀ ਦੀਆਂ ਦਿੱਤੀਆਂ ਦੁਆਵਾਂ ਦਾ ਫਲ ਹੈ, ਮੇਰੀ ਪਤਨੀ ਦੇ ਨਿਸ਼ਠਾ ਦਾ ਇਨਾਮ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਇਹ ਸਿਲਸਿਲਾ ਕਦੇ ਖਤਮ ਨਾ ਹੋਵੇ। ਮੇਰੀ ਸੰਤਾਨ ਵੀ ਓਨੀ ਹੀ ਨੇਕ ਹੋਵੇ ਜਿੰਨਾ ਮੇਰੇ ਪਿਤਾ ਜੀ ਨੇ ਮੈਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਜ਼ਿੰਦਗੀ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਮੇਰੇ ਪੁੱਤਰ ਜਸ ਅਤੇ ਦੀਪ ਚਾਰ ਸਾਲ ਦੇ ਹੋ ਚੁੱਕੇ ਸਨ। ਉਹਨਾਂ ਦੀਆਂ ਮਾਸੂਮ ਗੱਲਾਂ ਅਤੇ ਸ਼ੌਕ ਘਰ ਨੂੰ ਚਹਿਕਾਈ ਰੱਖਦੇ ਸਨ। ਮੇਰੀ ਪਤਨੀ ਦਾ ਚਿਹਰਾ ਹਮੇਸ਼ਾ ਸੰਤੁਸ਼ਟ ਅਤੇ ਸ਼ਾਂਤ ਦਿਖਾਈ ਦਿੰਦਾ ਸੀ। ਉਹ ਰੋਜ਼ ਬੱਚਿਆਂ ਦੇ ਕੱਪੜੇ ਖੁਦ ਧੋਂਦੀ, ਉਹਨਾਂ ਦੀ ਸਫਾਈ ਦਾ ਖਾਸ ਧਿਆਨ ਰੱਖਦੀ, ਉਹਨਾਂ ਲਈ ਨਵੇਂ ਖਿਡੌਣੇ ਲਿਆਉਂਦੀ। ਬੱਚਿਆਂ ਲਈ ਘਰ ਵਿੱਚ ਇੱਕ ਵੱਖਰਾ ਕਮਰਾ ਬਣਵਾਇਆ ਸੀ, ਜਿਸ ਨੂੰ ਰੰਗ-ਬਿਰੰਗੀਆਂ ਤਸਵੀਰਾਂ ਅਤੇ ਭਗਵਾਨ ਦੀਆਂ ਤਸਵੀਰਾਂ ਨਾਲ ਸਜਾਇਆ ਸੀ। ਜਦੋਂ ਮੈਂ ਸਵੇਰੇ ਕੰਮ 'ਤੇ ਜਾਂਦਾ ਤਾਂ ਜਸ ਅਤੇ ਦੀਪ ਦਰਵਾਜ਼ੇ ਤੱਕ ਛੱਡਣ ਆਉਂਦੇ। ਸ਼ਾਮ ਨੂੰ ਜਦੋਂ ਵਾਪਸ ਆਉਂਦਾ ਤਾਂ ਦੋਵੇਂ ਮੇਰੇ ਪੈਰਾਂ ਨਾਲ ਲਿਪਟ ਜਾਂਦੇ ਅਤੇ ਜਿੱਦ ਕਰਦੇ ਕਿ ਮੈਂ ਉਹਨਾਂ ਨੂੰ ਬਾਹਰ ਲੈ ਕੇ ਜਾਵਾਂ, ਪਾਰਕ ਜਾਂ ਆਈਸਕ੍ਰੀਮ ਦਵਾਵਾਂ। ਮੈਂ ਉਹਨਾਂ ਦੀ ਹਰ ਇੱਛਾ ਪੂਰੀ ਕਰਦਾ ਸੀ, ਕਿਉਂਕਿ ਮੈਂ ਜਾਣਦਾ ਸੀ ਕਿ ਇਹ ਦੋਵੇਂ ਬੱਚੇ ਮੈਨੂੰ ਮੇਰੇ ਪਿਤਾ ਜੀ ਦੀਆਂ ਦੁਆਵਾਂ ਅਤੇ ਮੇਰੇ ਈਸ਼ਵਰ ਦੀ ਕਿਰਪਾ ਨਾਲ ਮਿਲੇ ਹਨ। ਇੱਕ ਦਿਨ ਮੇਰੀ ਪਤਨੀ ਨੇ ਦੱਸਿਆ ਕਿ ਸਾਡੇ ਮੁਹੱਲੇ ਦੇ ਕੋਨੇ 'ਤੇ ਬੈਠਣ ਵਾਲਾ ਇੱਕ ਭਿਖਾਰੀ ਕੁਝ ਦਿਨਾਂ ਤੋਂ ਅਜੀਬ ਨਜ਼ਰਾਂ ਨਾਲ ਸਾਡੇ ਬੱਚਿਆਂ ਨੂੰ ਵੇਖ ਰਿਹਾ ਹੈ। ਮੈਂ ਕਿਹਾ, ਛੱਡੋ, ਅਜਿਹੇ ਲੋਕਾਂ ਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਹੁੰਦਾ ਹੈ। ਪਰ ਜਦੋਂ ਮੈਂ ਖੁਦ ਉਸ ਦੀਆਂ ਨਜ਼ਰਾਂ ਮਹਿਸੂਸ ਕੀਤੀਆਂ ਤਾਂ ਮੇਰੇ ਦਿਲ ਵਿੱਚ ਇੱਕ ਬੇਚੈਨੀ ਜਿਹੀ ਹੋਣ ਲੱਗੀ। ਜਦੋਂ ਵੀ ਉਹ ਮੇਰੇ ਪੁੱਤਰਾਂ ਨੂੰ ਵੇਖਦਾ, ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸਖਤੀ ਹੁੰਦੀ, ਜਿਵੇਂ ਨਫ਼ਰਤ ਵਿੱਚ ਲਪੇਟੀ ਹੋਵੇ, ਜਿਵੇਂ ਉਸ ਦੇ ਦਿਲ ਵਿੱਚ ਕੋਈ ਜਲਨ ਹੋਵੇ। ਸ਼ੁਰੂ ਵਿੱਚ ਮੈਂ ਉਸ ਨੂੰ ਗੰਭੀਰਤਾ ਨਾਲ ਨਹੀਂ ਲਿਆ, ਪਰ ਫਿਰ ਇੱਕ ਦਿਨ ਮੇਰੇ ਕੰਨਾਂ ਤੱਕ ਇਹ ਖ਼ਬਰ ਪਹੁੰਚੀ ਕਿ ਉਸ ਫ਼ਕੀਰ ਨੇ ਲੋਕਾਂ ਦੇ ਸਾਹਮਣੇ ਕਿਹਾ ਹੈ ਕਿ ਮੇਰੇ ਦੋਵੇਂ ਬੱਚੇ ਨਾਜਾਇਜ਼ ਹਨ, ਕਿ ਕਿਸੇ ਗੈਰ-ਕਾਨੂੰਨੀ ਸਬੰਧ ਦਾ ਨਤੀਜਾ ਹਨ। ਮੈਂ ਸੁੰਨ ਰਹਿ ਗਿਆ। ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ। ਮੈਨੂੰ ਲੱਗਿਆ ਸ਼ਾਇਦ ਕਿਸੇ ਨੇ ਝੂਠ ਕਿਹਾ ਹੈ ਜਾਂ ਕੁਝ ਗਲਤ ਸੁਣਿਆ ਹੈ, ਕਿਉਂਕਿ ਕੋਈ ਅਜਿਹਾ ਕਿਵੇਂ ਕਹਿ ਸਕਦਾ ਹੈ। ਮੇਰੇ ਦਿਲ ਵਿੱਚ ਜਿਵੇਂ ਤੂਫਾਨ ਉੱਠ ਖੜ੍ਹਾ ਹੋਇਆ, ਪਰ ਮੈਂ ਆਪਣੇ 'ਤੇ ਕਾਬੂ ਰੱਖਿਆ। ਅਗਲੇ ਦਿਨ ਮੈਂ ਇਸ ਗੱਲ ਨੂੰ ਆਪਣੇ ਮਨ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਭਿਖਾਰੀ ਮੇਰੇ ਮਨ ਵਿੱਚੋਂ ਨਹੀਂ ਨਿਕਲਿਆ। ਜਦੋਂ ਵੀ ਮੈਂ ਬੱਚਿਆਂ ਨੂੰ ਬਾਹਰ ਘੁਮਾਉਣ ਲੈ ਜਾਂਦਾ, ਉਹ ਕਿਸੇ ਨਾ ਕਿਸੇ ਕੋਨੇ ਵਿੱਚ ਦਿਖ ਜਾਂਦਾ ਅਤੇ ਕੁਝ ਨਾ ਕੁਝ ਬੜਬੜਾਉਂਦਾ ਰਹਿੰਦਾ। ਮੈਂ ਧਿਆਨ ਦਿੱਤਾ ਕਿ ਉਹ ਹੋਰ ਬੱਚਿਆਂ ਨੂੰ ਇਸ ਤਰ੍ਹਾਂ ਨਹੀਂ ਵੇਖਦਾ, ਸਿਰਫ਼ ਮੇਰੇ ਬੱਚਿਆਂ ਨੂੰ ਵੇਖ ਕੇ ਉਸ ਦੇ ਚਿਹਰੇ ਦਾ ਰੰਗ ਬਦਲ ਜਾਂਦਾ ਹੈ। ਉਸ ਦੀਆਂ ਨਜ਼ਰਾਂ ਕਿਸੇ ਚਾਕੂ ਵਾਂਗ ਚੁੱਭਣ ਲੱਗਦੀਆਂ। ਅਤੇ ਫਿਰ ਇੱਕ ਦਿਨ ਉਸ ਨੇ ਮੇਰੀ ਮੌਜੂਦਗੀ ਵਿੱਚ ਉਹੀ ਗੱਲ ਦੁਹਰਾਈ। ਉਹ ਮੇਰੇ ਸਾਹਮਣੇ ਆਇਆ ਅਤੇ ਬੋਲਿਆ, ਕਿਤੇ ਇਹ ਤੇਰੀ ਸੰਤਾਨ ਨਾਜਾਇਜ਼ ਤਾਂ ਨਹੀਂ? ਕਿਤੇ ਇਹ ਗਲਤ ਕੰਮ ਦਾ ਨਤੀਜਾ ਤਾਂ ਨਹੀਂ? ਮੈਂ ਹੱਕਾ-ਬੱਕਾ ਰਹਿ ਗਿਆ। ਮੇਰੇ ਸਰੀਰ ਦਾ ਖੂਨ ਉਬਾਲ ਮਾਰਨ ਲੱਗਾ। ਮੈਂ ਇੱਕ ਕਦਮ ਉਸ ਵੱਲ ਵਧਿਆ। ਮੇਰਾ ਇਰਾਦਾ ਸੀ ਕਿ ਮੈਂ ਉਸ ਦਾ ਗਿਰੇਬਾਨ ਫੜ ਕੇ ਪੁੱਛਾਂ ਕਿ ਉਸ ਦੀ ਇਹ ਕਹਿਣ ਦੀ ਹਿੰਮਤ ਕਿਵੇਂ ਹੋਈ। ਪਰ ਤਦ ਹੀ ਮੁਹੱਲੇ ਦੇ ਕੁਝ ਲੋਕਾਂ ਨੇ ਮੈਨੂੰ ਰੋਕ ਲਿਆ ਅਤੇ ਕਿਹਾ, ਇਹ ਤਾਂ ਪਾਗਲ ਹੈ, ਇਸ ਦੀਆਂ ਗੱਲਾਂ ਦਾ ਬੁਰਾ ਨਾ ਮਨਾਓ, ਇਹ ਹਰ ਕਿਸੇ ਨੂੰ ਕੁਝ ਨਾ ਕੁਝ ਕਹਿੰਦਾ ਰਹਿੰਦਾ ਹੈ। ਮੈਂ ਕਿਹਾ, ਇਹ ਪਾਗਲ ਨਹੀਂ ਹੈ, ਇਹ ਸਾਰਾ ਦਿਨ ਭੀਖ ਮੰਗਦਾ ਹੈ, ਲੋਕਾਂ ਦੇ ਘਰਾਂ ਦੇ ਸਾਹਮਣੇ ਬੈਠਦਾ ਹੈ, ਇਸ ਦੀ ਪਤਨੀ ਅਤੇ ਬੱਚੇ ਵੀ ਹਨ, ਇਸ ਦਾ ਆਪਣਾ ਘਰ ਹੈ। ਜੇ ਇਹ ਸੱਚਮੁੱਚ ਪਾਗਲ ਹੁੰਦਾ ਤਾਂ ਇੰਨੇ ਵਧੀਆ ਤਰੀਕੇ ਨਾਲ ਸਭ ਕੁਝ ਕਿਵੇਂ ਚਲਾ ਰਿਹਾ ਹੁੰਦਾ? ਪਾਗਲ ਹੋਣ ਦਾ ਮਤਲਬ ਇਹ ਤਾਂ ਨਹੀਂ ਕਿ ਉਹ ਆਪਣੀ ਜ਼ੁਬਾਨ ਦੀਆਂ ਸਾਰੀਆਂ ਹੱਦਾਂ ਪਾਰ ਕਰ ਦੇਵੇ ਅਤੇ ਕਿਸੇ ਦੀ ਇੱਜ਼ਤ 'ਤੇ ਉਂਗਲ ਉਠਾਵੇ। ਮੈਂ ਗੁੱਸੇ ਨਾਲ ਕੰਬ ਰਿਹਾ ਸੀ, ਪਰ ਮੈਂ ਆਪਣੇ ਆਪ ਨੂੰ ਕਾਬੂ ਕੀਤਾ। ਮੈਨੂੰ ਪਤਾ ਸੀ ਕਿ ਜੇ ਮੈਂ ਕੋਈ ਕਦਮ ਚੁੱਕਿਆ ਤਾਂ ਦੋਸ਼ ਮੇਰੇ 'ਤੇ ਆਵੇਗਾ, ਲੋਕ ਕਹਿਣਗੇ ਕਿ ਮੈਂ ਇੱਕ ਗਰੀਬ ਨੂੰ ਮਾਰਿਆ ਹੈ। ਮੈਂ ਆਪਣੇ ਆਪ ਨੂੰ ਸੰਭਾਲਿਆ ਅਤੇ ਚੁੱਪਚਾਪ ਘਰ ਵਾਪਸ ਆ ਗਿਆ, ਪਰ ਅੰਦਰ ਹੀ ਅੰਦਰ ਮੇਰਾ ਮਨ ਸੜਦਾ ਰਿਹਾ। ਮੈਂ ਇਹ ਗੱਲ ਆਪਣੀ ਪਤਨੀ ਨੂੰ ਦੱਸੀ ਤਾਂ ਉਹ ਹੈਰਾਨ ਰਹਿ ਗਈ ਕਿ ਆਖਰ ਅਸੀਂ ਹੀ ਕਿਉਂ ਉਸ ਦੇ ਨਿਸ਼ਾਨੇ 'ਤੇ ਹਾਂ। ਉਹ ਵੀ ਚੁੱਪ ਹੋ ਗਈ। ਉਸ ਦਿਨ ਤੋਂ ਬਾਅਦ ਉਸ ਭਿਖਾਰੀ ਦੀਆਂ ਹਰਕਤਾਂ ਹੋਰ ਵੀ ਵੱਧ ਗਈਆਂ। ਉਹ ਹੁਣ ਰੋਜ਼ ਮੇਰੇ ਰਾਹ ਵਿੱਚ ਆ ਕੇ ਕੁਝ ਨਾ ਕੁਝ ਕਹਿਣ ਲੱਗ ਪਿਆ। ਕਦੇ ਕਹਿੰਦਾ, ਈਸ਼ਵਰ ਸਾਰਿਆਂ ਨੂੰ ਮਾਫ਼ ਕਰੇ, ਪਤਨੀ ਦੇ ਪਾਪਾਂ ਦੀ ਸਜ਼ਾ ਸੰਤਾਨ ਨੂੰ ਭੁਗਤਣੀ ਪੈਂਦੀ ਹੈ। ਕਦੇ ਕਹਿੰਦਾ, ਤੇਰੀ ਪਤਨੀ ਤਾਂ ਬਹੁਤ ਪੁੰਨ ਆਤਮਾ ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੋਕਾਂ ਨੂੰ ਸਭ ਕੁਝ ਪਤਾ ਹੈ। ਮੈਂ ਆਪਣੇ ਅੰਦਰ ਦੇ ਗੁੱਸੇ ਨੂੰ ਦਬਾਉਂਦਾ ਰਿਹਾ। ਮੈਂ ਚਾਹੁੰਦਾ ਸੀ ਕਿ ਕੋਈ ਗਵਾਹੀ ਦੇਵੇ ਕਿ ਇਹ ਵਿਅਕਤੀ ਸੱਚਮੁੱਚ ਮਾਨਸਿਕ ਰੋਗੀ ਹੈ, ਪਰ ਸਾਰੇ ਕਹਿੰਦੇ ਸਨ, ਬੱਸ ਪਾਗਲ ਹੈ, ਛੱਡ ਦਿਓ, ਇਹ ਇਸ ਦੀ ਪੁਰਾਣੀ ਆਦਤ ਹੈ, ਹਰ ਕਿਸੇ ਨੂੰ ਕੁਝ ਨਾ ਕੁਝ ਕਹਿ ਦਿੰਦਾ ਹੈ। ਇੱਕ ਦਿਨ ਮੈਂ ਬੱਚਿਆਂ ਨਾਲ ਪਾਰਕ ਜਾ ਰਿਹਾ ਸੀ। ਉਸ ਨੇ ਮੇਰੇ ਪੁੱਤਰਾਂ ਨੂੰ ਵੇਖ ਕੇ ਉੱਚੀ ਆਵਾਜ਼ ਵਿੱਚ ਕਿਹਾ, ਤੁਸੀਂ ਦੋਵੇਂ ਆਪਣੇ ਬਾਪ ਦਾ ਨਾਂ ਤਾਂ ਦੱਸੋ, ਕੌਣ ਹੈ ਤੁਹਾਡਾ ਬਾਪ? ਮੈਨੂੰ ਅਜਿਹਾ ਲੱਗਿਆ ਜਿਵੇਂ ਕਿਸੇ ਨੇ ਮੇਰੇ ਦਿਲ ਵਿੱਚ ਛੁਰਾ ਚੁਭਾ ਦਿੱਤਾ ਹੋਵੇ। ਮੈਂ ਪਲਟਿਆ ਅਤੇ ਗੁੱਸੇ ਵਿੱਚ ਉਸ ਵੱਲ ਵਧਿਆ। ਲੋਕਾਂ ਨੇ ਫਿਰ ਵਿਚਕਾਰ ਆ ਕੇ ਬਚਾਅ ਕਰਵਾਇਆ। ਉਸ ਦਿਨ ਮੈਂ ਉਸ ਨੂੰ ਚੇਤਾਵਨੀ ਦਿੱਤੀ ਕਿ ਜੇ ਭਵਿੱਖ ਵਿੱਚ ਤੂੰ ਮੇਰੇ ਬੱਚਿਆਂ ਬਾਰੇ ਇੱਕ ਵੀ ਸ਼ਬਦ ਕਿਹਾ ਤਾਂ ਮੈਂ ਕਾਨੂੰਨ ਦਾ ਸਹਾਰਾ ਲਵਾਂਗਾ। ਉਹ ਹੱਸਿਆ ਤੇ ਬੋਲਿਆ, ਜਾ ਕੇ ਕਰ ਲੈ ਜੋ ਹੁੰਦਾ, ਮੈਨੂੰ ਕੀ ਪੁਲਿਸ ਤੋਂ ਡਰ ਲੱਗਦਾ ਹੈ? ਮੈਂ ਰੋਜ਼ ਥਾਣੇ ਦੇ ਬਾਹਰ ਭੀਖ ਮੰਗਦਾ ਹਾਂ, ਮੈਨੂੰ ਸਾਰੇ ਜਾਣਦੇ ਹਨ, ਸਾਰੇ ਮੈਨੂੰ ਖਾਣ ਨੂੰ ਦਿੰਦੇ ਹਨ, ਕੋਈ ਮੈਨੂੰ ਕੁਝ ਨਹੀਂ ਕਹਿੰਦਾ, ਤੂੰ ਕੀ ਕਰੇਗਾ? ਮੈਂ ਵੇਖਿਆ ਕਿ ਆਸ-ਪਾਸ ਦੇ ਲੋਕ ਉਸ ਦੀ ਤਰਫਦਾਰੀ ਵਿੱਚ ਚੁੱਪਚਾਪ ਖੜ੍ਹੇ ਹਨ। ਕਿਸੇ ਨੇ ਵੀ ਮੇਰੇ ਹੱਕ ਵਿੱਚ ਆਵਾਜ਼ ਨਹੀਂ ਉਠਾਈ, ਸਗੋਂ ਸਾਰਿਆਂ ਨੇ ਮੈਨੂੰ ਸਮਝਾਇਆ, ਤੁਸੀਂ ਤਾਂ ਸਮਝਦਾਰ ਹੋ, ਅਜਿਹਾ ਨਾ ਕਰੋ, ਤੁਹਾਨੂੰ ਸ਼ੋਭਾ ਨਹੀਂ ਦਿੰਦਾ ਕਿ ਇੱਕ ਭਿਖਾਰੀ ਨਾਲ ਉਲਝੋ। ਮੈਂ ਚੁੱਪ ਹੋ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਬੋਲਦਾ ਰਿਹਾ ਤਾਂ ਮੈਨੂੰ ਹੀ ਗਲਤ ਠਹਿਰਾਇਆ ਜਾਵੇਗਾ। ਮੇਰੇ ਬੱਚਿਆਂ ਦੇ ਮਾਸੂਮ ਚਿਹਰੇ ਮੇਰੀਆਂ ਅੱਖਾਂ ਦੇ ਸਾਹਮਣੇ ਸਨ। ਮੈਨੂੰ ਉਹਨਾਂ ਦੀ ਇੱਜ਼ਤ ਦੀ ਚਿੰਤਾ ਸੀ, ਉਹਨਾਂ ਦੇ ਭਵਿੱਖ ਦੀ ਫਿਕਰ ਸੀ। ਮੈਂ ਦੁਬਾਰਾ ਕਿਸੇ ਦੇ ਸਾਹਮਣੇ ਤਮਾਸ਼ਾ ਨਹੀਂ ਬਣਨਾ ਚਾਹੁੰਦਾ ਸੀ, ਇਸ ਲਈ ਚੁੱਪ ਰਿਹਾ। ਪਰ ਉਹ ਭਿਖਾਰੀ ਚੁੱਪ ਨਹੀਂ ਹੋਇਆ। ਉਹ ਹੁਣ ਮੇਰੀ ਚੁੱਪੀ ਦਾ ਫਾਇਦਾ ਉਠਾਉਣ ਲੱਗ ਪਿਆ। ਹਰ ਦੂਜੇ ਦਿਨ ਮੈਨੂੰ ਚਿੜਾਉਣ ਲੱਗਦਾ, ਕੋਈ ਨਾ ਕੋਈ ਤਾਅਨਾ ਮਾਰ ਦਿੰਦਾ। ਮੈਂ ਰੋਜ਼ ਸੋਚਦਾ ਕਿ ਆਖਰ ਉਹ ਮੇਰੇ ਪਿੱਛੇ ਹੀ ਕਿਉਂ ਪਿਆ ਹੈ, ਮੇਰੇ ਹੀ ਬੱਚਿਆਂ ਨੂੰ ਕਿਉਂ ਨਿਸ਼ਾਨਾ ਬਣਾ ਰਿਹਾ ਹੈ? ਆਖਰ ਉਸ ਦੇ ਦਿਲ ਵਿੱਚ ਅਜਿਹਾ ਕੀ ਹੈ ਜਿਸ ਨੇ ਉਸ ਦੀ ਜ਼ੁਬਾਨ ਨੂੰ ਕੜਵੀ ਬਣਾ ਦਿੱਤੀ ਹੈ? ਮੈਂ ਕਈ ਰਾਤਾਂ ਸੌਂ ਨਹੀਂ ਸਕਿਆ। ਮੈਂ ਦੁਆ ਕੀਤੀ, ਹੇ ਭਗਵਾਨ, ਮੈਨੂੰ ਉਸ ਤੋਂ ਬਚਾ ਅਤੇ ਮੈਨੂੰ ਧੀਰਜ ਦੇ, ਮੇਰੇ ਬੱਚਿਆਂ ਨੂੰ ਉਸ ਦੀ ਜ਼ੁਬਾਨ ਤੋਂ ਸੁਰੱਖਿਅਤ ਰੱਖ। ਹੁਣ ਇਹ ਮਾਮਲਾ ਮਾਮੂਲੀ ਨਹੀਂ ਰਹਿ ਗਿਆ ਸੀ, ਇਹ ਮੇਰੀ ਇੱਜ਼ਤ ਦਾ ਸਵਾਲ ਬਣ ਚੁੱਕਿਆ ਸੀ।
ਮੈਂ ਇਸ ਦੀ ਵਜ੍ਹਾ ਜਾਣਨਾ ਚਾਹੁੰਦਾ ਸੀ। ਮੈਂ ਜਾਣਨਾ ਚਾਹੁੰਦਾ ਸੀ ਕਿ ਉਹ ਅਜਿਹਾ ਕਿਉਂ ਕਹਿੰਦਾ ਹੈ, ਉਸ ਦੇ ਸ਼ਬਦਾਂ ਵਿੱਚ ਇੰਨਾ ਜ਼ਹਿਰ ਕਿਉਂ ਹੈ, ਮੇਰੀ ਸੰਤਾਨ ਹੀ ਉਸ ਦੀ ਨਫ਼ਰਤ ਦਾ ਕੇਂਦਰ ਕਿਉਂ ਸੀ। ਪਰ ਮੈਨੂੰ ਕੋਈ ਅਜਿਹਾ ਸੁਰਾਗ ਨਹੀਂ ਮਿਲਿਆ ਜੋ ਮੈਨੂੰ ਉਸ ਵੱਲ ਲੈ ਜਾਂਦਾ ਜਿੱਥੋਂ ਇਹ ਸਭ ਸ਼ੁਰੂ ਹੋਇਆ। ਨਾ ਹੀ ਕਿਸੇ ਨੇ ਕਦੇ ਕੁਝ ਦੱਸਿਆ, ਨਾ ਹੀ ਉਸ ਭਿਖਾਰੀ ਨੇ ਕਦੇ ਕੋਈ ਅਜਿਹੀ ਗੱਲ ਕਹੀ ਜਿਸ ਤੋਂ ਮੈਂ ਅੰਦਾਜ਼ਾ ਲਗਾ ਸਕਾਂ ਕਿ ਉਸ ਦੀ ਨਫ਼ਰਤ ਦੀ ਅਸਲ ਵਜ੍ਹਾ ਕੀ ਹੈ। ਸ਼ੁਰੂ ਵਿੱਚ ਮੈਨੂੰ ਗੁੱਸਾ ਆਉਂਦਾ ਸੀ, ਫਿਰ ਹੈਰਾਨੀ ਹੁੰਦੀ ਸੀ, ਫਿਰ ਇਹ ਸਭ ਇੱਕ ਆਦਤ ਬਣ ਗਿਆ, ਜਿਵੇਂ ਜੀਵਨ ਵਿੱਚ ਇੱਕ ਅਣਸੁਖਾਵਾਂ ਸ਼ੋਰ ਜੋ ਪਿਛੋਕੜ ਵਿੱਚ ਲਗਾਤਾਰ ਰਹਿੰਦਾ ਹੈ ਪਰ ਨਜ਼ਰਅੰਦਾਜ਼ ਵੀ ਨਹੀਂ ਕੀਤਾ ਜਾ ਸਕਦਾ। ਮੈਂ ਆਖਰਕਾਰ ਉਸ ਨੂੰ ਉਸ ਦੇ ਹਾਲ 'ਤੇ ਛੱਡ ਦਿੱਤਾ, ਕਿਉਂਕਿ ਮੇਰੇ ਕੋਲ ਸੋਚਣ ਲਈ ਹੋਰ ਵੀ ਬਹੁਤ ਕੁਝ ਸੀ। ਮੇਰੇ ਭਰਾਵਾਂ ਨੂੰ ਹਮੇਸ਼ਾ ਮੇਰੇ ਤੋਂ ਸ਼ਿਕਾਇਤ ਰਹਿੰਦੀ ਸੀ। ਉਹਨਾਂ ਦੀਆਂ ਗੱਲਾਂ ਵਿੱਚ ਤਾਅਨਾ ਲੁਕਿਆ ਹੁੰਦਾ ਸੀ ਜਾਂ ਕਦੇ ਸਿੱਧਾ ਵਿਅੰਗ ਹੁੰਦਾ ਸੀ। ਜਦੋਂ ਤੋਂ ਮੇਰੇ ਪਿਤਾ ਜੀ ਨੇ ਆਪਣੀ ਸੰਪਤੀ ਦਾ ਬਾਕੀ ਹਿੱਸਾ ਮੈਨੂੰ ਦੇ ਦਿੱਤਾ ਸੀ ਕਿਉਂਕਿ ਮੇਰੇ ਘਰੇ ਪੁੱਤਰ ਹੋਏ ਸਨ, ਤਦੋਂ ਤੋਂ ਇਹ ਗੱਲ ਉਹਨਾਂ ਦੇ ਦਿਲ ਵਿੱਚ ਕੰਡੇ ਵਾਂਗ ਚੁੱਭ ਰਹੀ ਸੀ। ਮੇਰੇ ਵੱਡੇ ਭਰਾ ਦੀਆਂ ਤਿੰਨ ਧੀਆਂ ਸਨ, ਦੂਜੇ ਭਰਾ ਦੇ ਘਰੇ ਵੀ ਦੋ ਧੀਆਂ ਸਨ ਅਤੇ ਫਿਰ ਬਾਅਦ ਵਿੱਚ ਇੱਕ ਪੁੱਤਰ ਵੀ ਹੋਇਆ, ਪਰ ਉਦੋਂ ਤੱਕ ਸੰਪਤੀ ਦਾ ਬਟਵਾਰਾ ਹੋ ਚੁੱਕਿਆ ਸੀ। ਮੇਰੇ ਪਿਤਾ ਜੀ ਦਾ ਵਾਅਦਾ ਪੂਰਾ ਹੋ ਚੁੱਕਿਆ ਸੀ। ਉਹ ਕਹਿੰਦੇ ਸਨ ਕਿ ਜਿਸ ਦੀ ਸੰਤਾਨ ਹੋਵੇਗੀ, ਉਹੀ ਵਾਧੂ ਹਿੱਸਾ ਪਾਵੇਗਾ। ਇਸ ਲਈ ਉਹ ਸੰਪਤੀ ਓਨੀ ਅਹਿਮ ਨਹੀਂ ਸੀ ਜਿੰਨੀ ਮੇਰੇ ਬੱਚਿਆਂ ਦੀ ਖੁਸ਼ੀ, ਮੇਰੇ ਪਿਤਾ ਜੀ ਦੀ ਸੰਤੁਸ਼ਟੀ ਅਤੇ ਮੇਰੇ ਈਸ਼ਵਰ ਦੀ ਕਿਰਪਾ। ਪਰ ਭਰਾਵਾਂ ਨੇ ਉਹ ਗੱਲ ਨਹੀਂ ਭੁਲਾਈ। ਮੇਰੇ ਚਿਹਰੇ 'ਤੇ ਥੋੜ੍ਹਾ ਜਿਹਾ ਵੀ ਸਕੂਨ ਉਹਨਾਂ ਨੂੰ ਤਕਲੀਫ਼ ਦਿੰਦਾ ਸੀ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਕਿ ਸਭ ਕੁਝ ਸਧਾਰਨ ਹੋ ਜਾਵੇ। ਮੈਂ ਉਹਨਾਂ ਦੇ ਬੱਚਿਆਂ ਨਾਲ ਪਿਆਰ ਕੀਤਾ, ਉਹਨਾਂ ਦੀਆਂ ਧੀਆਂ ਨੂੰ ਦੀਵਾਲੀ 'ਤੇ ਕੱਪੜੇ ਅਤੇ ਤੋਹਫ਼ੇ ਦਿੱਤੇ, ਪਰ ਉਹਨਾਂ ਦੇ ਮਨ ਵਿੱਚ ਮੇਰੇ ਲਈ ਨਫ਼ਰਤ ਹੋਰ ਡੂੰਘੀ ਹੁੰਦੀ ਗਈ। ਮੇਰਾ ਮਨ ਇੱਕ ਧੀ ਲਈ ਤੜਫਦਾ ਸੀ। ਜਦੋਂ ਵੀ ਮੈਂ ਕਿਸੇ ਬੱਚੀ ਨੂੰ ਵੇਖਦਾ, ਦਿਲ ਕਰਦਾ ਕਿ ਉਹ ਮੇਰੀ ਹੋਵੇ, ਮੇਰੇ ਘਰ ਵਿੱਚ ਹੋਵੇ, ਮੇਰੇ ਹੱਥਾਂ ਨਾਲ ਖਾਵੇ, ਮੈਨੂੰ ਗਲੇ ਲਾਵੇ। ਮੇਰੇ ਪੁੱਤਰ ਇੱਕ ਛੋਟੀ ਭੈਣ ਚਾਹੁੰਦੇ ਸਨ ਜਿਸ ਨੂੰ ਉਹ ਗੋਦ ਵਿੱਚ ਚੁੱਕਣ, ਸਕੂਲ ਲੈ ਜਾਣ। ਮੈਂ ਵਾਰ-ਵਾਰ ਆਪਣੀ ਪਤਨੀ ਨੂੰ ਕਹਿੰਦਾ ਕਿ ਜੇ ਇੱਕ ਧੀ ਹੋ ਜਾਵੇ ਤਾਂ ਜ਼ਿੰਦਗੀ ਪੂਰੀ ਹੋ ਜਾਵੇ। ਉਹ ਚੁੱਪ ਹੋ ਜਾਂਦੀ। ਉਹ ਮੇਰੇ ਦਿਲ ਦੀ ਗੱਲ ਸਮਝਦੀ ਸੀ। ਅਸੀਂ ਬਾਕਾਇਦਾ ਡਾਕਟਰ ਤੋਂ ਸਲਾਹ ਲਈ, ਕਈ ਵਾਰ ਜਾਂਚ ਕਰਵਾਈ, ਦਵਾਈਆਂ ਖਾਧੀਆਂ, ਪ੍ਰਾਰਥਨਾਵਾਂ ਕੀਤੀਆਂ, ਪਰ ਸੰਤਾਨ ਨਹੀਂ ਹੋਈ। ਇੱਕ ਦਿਨ ਡਾਕਟਰ ਨੇ ਬੁਲਾਇਆ ਅਤੇ ਕਿਹਾ, ਮੈਂ ਬਹੁਤ ਸਾਵਧਾਨੀ ਨਾਲ ਕਹਿ ਰਿਹਾ ਹਾਂ ਕਿ ਤੁਹਾਡੀ ਪਤਨੀ ਹੁਣ ਕਦੇ ਮਾਂ ਨਹੀਂ ਬਣ ਸਕਦੀ। ਮੈਂ ਸੁੰਨ ਰਹਿ ਗਿਆ। ਮੇਰੇ ਹੱਥ ਕੰਬਣ ਲੱਗੇ। ਮੈਂ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਉਸ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ, ਉਹ ਵੀ ਇਕੱਠੇ। ਡਾਕਟਰ ਨੇ ਮੇਰੇ ਵੱਲ ਵੇਖਿਆ ਅਤੇ ਕਿਹਾ, ਹਾਂ, ਮੈਨੂੰ ਯਾਦ ਹੈ, ਕਿਉਂਕਿ ਇਹ ਮਾਮਲਾ ਮੇਰੇ ਅਧੀਨ ਸੀ। ਤੁਹਾਡੀ ਪਤਨੀ ਮੇਰੀ ਰਿਸ਼ਤੇਦਾਰ ਵੀ ਹੈ, ਪਰ ਕਈ ਵਾਰ ਗਰਭ ਅਵਸਥਾ ਦੌਰਾਨ ਕੋਈ ਅਜਿਹੀ ਸਮੱਸਿਆ ਸਾਹਮਣੇ ਆ ਜਾਂਦੀ ਹੈ ਜੋ ਦੇਰ ਨਾਲ ਪਤਾ ਲੱਗਦੀ ਹੈ ਅਤੇ ਜਿਸ ਦਾ ਇਲਾਜ ਸੰਭਵ ਨਹੀਂ ਹੁੰਦਾ। ਇਸ ਨੂੰ ਸੱਚ ਮੰਨਣਾ ਮੇਰੇ ਲਈ ਬਹੁਤ ਮੁਸ਼ਕਲ ਸੀ, ਪਰ ਮੈਂ ਸੱਚਾਈ ਨੂੰ ਸਵੀਕਾਰ ਕਰ ਲਿਆ। ਮੈਂ ਪਤਨੀ ਨੂੰ ਕੁਝ ਨਹੀਂ ਕਿਹਾ, ਕਿਉਂਕਿ ਉਹ ਪਹਿਲਾਂ ਹੀ ਚੁੱਪ ਅਤੇ ਥੱਕੀ ਜਿਹੀ ਸੀ। ਉਸ ਨੇ ਆਪਣੇ ਆਪ ਨੂੰ ਹੋਰ ਵੀ ਧਾਰਮਿਕ ਗਤੀਵਿਧੀਆਂ ਵਿੱਚ ਵਿਅਸਤ ਕਰ ਲਿਆ ਅਤੇ ਮੈਂ ਆਪਣੇ ਭਗਵਾਨ ਨੂੰ ਪ੍ਰਾਰਥਨਾ ਕਰਨੀ ਜਾਰੀ ਰੱਖੀ। ਪਰ ਦਿਲ ਦੇ ਕਿਸੇ ਕੋਨੇ ਵਿੱਚ ਇਹ ਗੱਲ ਹਮੇਸ਼ਾ ਲਈ ਵੱਸ ਗਈ ਸੀ ਕਿ ਮੇਰੀ ਧੀ ਸਿਰਫ਼ ਸੁਪਨਿਆਂ ਵਿੱਚ ਹੀ ਆਵੇਗੀ। ਜਦੋਂ ਮੈਂ ਆਪਣੇ ਭਰਾਵਾਂ ਦੀਆਂ ਧੀਆਂ ਨੂੰ ਵੇਖਦਾ ਤਾਂ ਮਨ ਕਰਦਾ ਕਿ ਉਹਨਾਂ ਨੂੰ ਗਲੇ ਲਾ ਲਵਾਂ, ਉਹਨਾਂ ਨਾਲ ਸਮਾਂ ਬਿਤਾਵਾਂ। ਕਦੇ ਕਿਸੇ ਨੂੰ ਖਰੀਦਦਾਰੀ ਲਈ ਲੈ ਜਾਂਦਾ ਤਾਂ ਕਦੇ ਕਿਸੇ ਨੂੰ ਸਕੂਲ ਛੱਡਣ। ਮੈਂ ਬੱਚਿਆਂ ਵਰਗੀਆਂ ਗੱਲਾਂ ਕਰਦਾ, ਉਹਨਾਂ ਨਾਲ ਹੱਸਦਾ ਖੇਡਦਾ, ਪਰ ਮੇਰੇ ਭਰਾ ਇਹ ਸਭ ਸਹਿਣ ਨਹੀਂ ਕਰ ਸਕਦੇ ਸਨ। ਉਹਨਾਂ ਦੀਆਂ ਗੱਲਾਂ ਵਿੱਚ ਵਿਅੰਗ ਲੁਕਿਆ ਹੋਇਆ ਸੀ ਕਿ ਪੁੱਤਰਾਂ ਵਾਲਾ ਘਮੰਡੀ ਹੋ ਗਿਆ ਹੈ। ਉਹ ਕਹਿੰਦੇ ਸਨ ਕਿ ਇੱਕ ਧੀ ਲਈ ਤਰਸ ਰਿਹਾ ਹੈ ਅਤੇ ਕਿਸਮਤ ਨੇ ਇਸ ਨੂੰ ਸਿਰਫ਼ ਪੁੱਤਰ ਦਿੱਤੇ, ਹਾਲਾਂਕਿ ਪੁੱਤਰਾਂ ਨੂੰ ਅਧਿਕਾਰ ਮਿਲ ਗਿਆ ਸੀ। ਉਹ ਕਹਿੰਦੇ, ਅਸੀਂ ਤਾਂ ਧੀਆਂ ਨਾਲ ਜੀਵਨ ਬਿਤਾ ਰਹੇ ਹਾਂ। ਅਤੇ ਇੱਕ ਦਿਨ ਮੇਰੇ ਇੱਕ ਭਰਾ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਧਨ ਨਾਲ ਸਨਮਾਨ ਨਹੀਂ ਖਰੀਦਿਆ ਜਾ ਸਕਦਾ। ਮੈਂ ਹੱਸ ਕੇ ਗੱਲ ਟਾਲ ਦਿੱਤੀ, ਪਰ ਦਿਲ ਵਿੱਚ ਇੱਕ ਚੁਭਣ ਜਿਹੀ ਰਹਿ ਗਈ ਕਿ ਅਸੀਂ ਭਰਾ ਹੋ ਕੇ ਵੀ ਕਦੇ ਇੱਕ ਨਹੀਂ ਹੋ ਸਕੇ। ਮੈਂ ਕਦੇ ਇਹ ਨਹੀਂ ਸਮਝ ਸਕਿਆ ਕਿ ਮੇਰੀ ਸਹਿਣਸ਼ੀਲਤਾ ਤੇ ਪਿਆਰ ਦੇ ਬਾਵਜੂਦ ਉਹ ਮੈਨੂੰ ਅਪਣਾਉਣ ਵਿੱਚ ਅਸਮਰੱਥ ਕਿਉਂ ਰਹੇ। ਮੈਂ ਉਹਨਾਂ ਤੋਂ ਦੂਰੀ ਬਣਾ ਲਈ। ਹੁਣ ਅਸੀਂ ਸਿਰਫ਼ ਕਿਸੇ ਅੰਤਿਮ ਸੰਸਕਾਰ ਜਾਂ ਵਿਆਹ ਵਿੱਚ ਹੀ ਮਿਲਦੇ ਸੀ। ਇੱਕ ਰਹੱਸਮਈ ਅੰਦਾਜ਼ ਵਿੱਚ ਸਲਾਮ ਹੁੰਦਾ ਅਤੇ ਗੱਲ ਖ਼ਤਮ ਹੋ ਜਾਂਦੀ। ਇਸੇ ਦੌਰਾਨ ਇੱਕ ਦਿਨ ਅਚਾਨਕ ਮੁਹੱਲੇ ਵਿੱਚ ਇਹ ਖ਼ਬਰ ਫੈਲ ਗਈ ਕਿ ਉਹ ਭਿਖਾਰੀ, ਜੋ ਸਾਲਾਂ ਤੋਂ ਇੱਥੇ ਰਹਿ ਰਿਹਾ ਸੀ, ਹੁਣ ਨਹੀਂ ਰਿਹਾ। ਇਹ ਖ਼ਬਰ ਸੁਣ ਕੇ ਮੇਰੇ ਮਨ ਵਿੱਚ ਇੱਕ ਅਜੀਬ ਜਿਹਾ ਸਕੂਨ ਮਹਿਸੂਸ ਹੋਇਆ। ਦਿਲ ਵਿੱਚ ਨਾ ਦੁੱਖ ਸੀ, ਨਾ ਖੁਸ਼ੀ, ਬਸ ਇੱਕ ਠਹਿਰਾਅ ਸੀ, ਜਿਵੇਂ ਕਿਸੇ ਲੰਮੇ ਸ਼ੋਰ ਦੇ ਖ਼ਤਮ ਹੋਣ ਤੋਂ ਬਾਅਦ ਦੀ ਖ਼ਾਮੋਸ਼ੀ। ਮੈਂ ਸੋਚਿਆ ਕਿ ਉਸ ਦੀ ਮੌਤ ਤੋਂ ਮੈਨੂੰ ਸਕੂਨ ਨਹੀਂ ਮਿਲਣਾ ਚਾਹੀਦਾ। ਇਹ ਤਾਂ ਮਨੁੱਖਤਾ ਦੇ ਵਿਰੁੱਧ ਹੈ। ਕਿਸੇ ਦੀ ਮੌਤ 'ਤੇ ਨਿਰਪੱਖ ਰਹਿਣਾ ਵੀ ਠੀਕ ਨਹੀਂ। ਪਰ ਮੈਂ ਇਹ ਵੀ ਨਹੀਂ ਸੋਚਿਆ ਕਿ ਕਾਸ਼ ਉਹ ਜਿਉਂਦਾ ਰਹਿੰਦਾ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਦਿਲ ਵਿੱਚ ਉਸ ਲਈ ਕੀ ਭਾਵਨਾ ਹੈ। ਮੈਂ ਅੰਤਿਮ ਸੰਸਕਾਰ 'ਤੇ ਗਿਆ। ਕੁਝ ਲੋਕ ਸਨ, ਜ਼ਿਆਦਾ ਨਹੀਂ। ਸ਼ਾਇਦ ਉਹ ਵੀ ਜਾਣਦੇ ਸਨ ਕਿ ਉਹ ਕਿਹੋ ਜਿਹੇ ਸੁਭਾਅ ਦਾ ਵਿਅਕਤੀ ਸੀ। ਉਸ ਦੀ ਪਤਨੀ ਅਤੇ ਬੱਚੇ ਉੱਥੇ ਹੀ ਸਨ। ਉਹਨਾਂ ਦੇ ਚਿਹਰਿਆਂ 'ਤੇ ਇੱਕ ਤਰ੍ਹਾਂ ਦੀ ਉਲਝਣ ਸੀ, ਜਿਵੇਂ ਉਹਨਾਂ ਨੂੰ ਖੁਦ ਯਕੀਨ ਨਹੀਂ ਸੀ ਹੋ ਰਿਹਾ ਕਿ ਹੁਣ ਉਹ ਨਹੀਂ ਰਿਹਾ ਅਤੇ ਜੋ ਉਹਨਾਂ ਦੀ ਜ਼ਿੰਦਗੀ ਦਾ ਕੇਂਦਰ ਸੀ, ਉਹ ਹੁਣ ਸ਼ਾਇਦ ਬੋਝ ਬਣ ਚੁੱਕਿਆ ਸੀ। ਅੰਤਿਮ ਸੰਸਕਾਰ ਤੋਂ ਬਾਅਦ ਜਦੋਂ ਮੈਂ ਘਰ ਵਾਪਸ ਪਰਤਿਆ ਤਾਂ ਮੇਰੀ ਪਤਨੀ ਨੇ ਪੁੱਛਿਆ, ਕਿੱਥੇ ਗਏ ਸੀ? ਮੈਂ ਸਿਰ ਹਿਲਾਇਆ ਤੇ ਬਸ ਚੁੱਪਚਾਪ ਬੈਠ ਗਿਆ। ਮੈਨੂੰ ਉਸ ਭਿਖਾਰੀ ਦੀਆਂ ਗੱਲਾਂ ਯਾਦ ਆਈਆਂ ਜੋ ਉਸ ਨੇ ਮੇਰੇ ਬੱਚਿਆਂ ਬਾਰੇ ਕਹੀਆਂ ਸਨ। ਮੈਂ ਆਪਣੇ ਪੁੱਤਰਾਂ ਵੱਲ ਵੇਖਿਆ। ਉਹ ਖੇਡ ਰਹੇ ਸਨ, ਹੱਸਦੇ ਮੁਸਕਰਾਉਂਦੇ, ਮਾਸੂਮ ਚਿਹਰਿਆਂ ਨਾਲ। ਮੈਂ ਦਿਲ ਹੀ ਦਿਲ ਵਿੱਚ ਭਗਵਾਨ ਦਾ ਧੰਨਵਾਦ ਕੀਤਾ ਕਿ ਉਸ ਨੇ ਇਹਨਾਂ ਮਾਸੂਮਾਂ ਨੂੰ ਹਮੇਸ਼ਾ ਸੁਰੱਖਿਅਤ ਰੱਖਿਆ, ਕਿਸੇ ਦੀ ਬਦਦੁਆ ਤੋਂ, ਕਿਸੇ ਦੀ ਨਫ਼ਰਤ ਤੋਂ ਅਤੇ ਕਿਸੇ ਦੀ ਬਾਣੀ ਤੋਂ। ਮੈਂ ਈਸ਼ਵਰ ਨੂੰ ਪ੍ਰਾਰਥਨਾ ਕੀਤੀ, ਇਹਨਾਂ ਬੱਚਿਆਂ ਦੀ ਹਮੇਸ਼ਾ ਰੱਖਿਆ ਕਰਨਾ, ਇਹਨਾਂ 'ਤੇ ਕਦੇ ਅਜਿਹਾ ਸਮਾਂ ਨਾ ਆਵੇ ਕਿ ਇਹਨਾਂ ਦੇ ਵਜੂਦ 'ਤੇ ਕੋਈ ਉਂਗਲ ਉਠਾਵੇ। ਭਿਖਾਰੀ ਤਾਂ ਮਰ ਗਿਆ, ਪਰ ਉਸ ਦੇ ਸ਼ਬਦ ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਗੂੰਜਦੇ ਰਹੇ, ਜਿਵੇਂ ਕੋਈ ਜ਼ਖ਼ਮ ਜੋ ਭਰ ਤਾਂ ਗਿਆ ਹੋਵੇ, ਪਰ ਦਰਦ ਹੁਣ ਵੀ ਬਾਕੀ ਹੋਵੇ। ਅੰਤਿਮ ਦਰਸ਼ਨ ਕਰਕੇ ਜਦੋਂ ਮੈਂ ਵਾਪਸ ਜਾਣ ਲੱਗਿਆ ਤਾਂ ਅਚਾਨਕ ਉਸ ਭਿਖਾਰੀ ਦਾ ਪੁੱਤਰ ਮੇਰੇ ਸਾਹਮਣੇ ਆ ਗਿਆ। ਉਹ ਉਮਰ ਵਿੱਚ ਜ਼ਿਆਦਾ ਨਹੀਂ ਲੱਗ ਰਿਹਾ ਸੀ, ਕੋਈ ਬਾਰਾਂ ਜਾਂ ਤੇਰਾਂ ਸਾਲ ਦਾ ਹੋਵੇਗਾ। ਉਸ ਦੀਆਂ ਅੱਖਾਂ ਵਿੱਚ ਉਲਝਣ ਵੀ ਸੀ ਅਤੇ ਇੱਕ ਅਜੀਬ ਜਿਹਾ ਆਤਮ-ਵਿਸ਼ਵਾਸ ਵੀ। ਉਸ ਨੇ ਆਉਂਦੇ ਹੋਏ ਕਿਹਾ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਮੈਂ ਹੈਰਾਨੀ ਨਾਲ ਉਸ ਵੱਲ ਵੇਖਣ ਲੱਗਿਆ। ਉਸ ਨੇ ਕਿਹਾ, ਮੇਰੇ ਪਿਤਾ ਜੀ ਨੇ ਤੁਹਾਡੇ ਲਈ ਇੱਕ ਪੱਤਰ ਛੱਡਿਆ ਹੈ। ਇਹ ਸੁਣ ਕੇ ਮੈਂ ਹੋਰ ਵੀ ਹੈਰਾਨ ਹੋ ਗਿਆ। ਮੈਂ ਪੁੱਛਿਆ, ਮੇਰੇ ਲਈ? ਤਾਂ ਉਹ ਬੋਲਿਆ, ਜੀ ਹਾਂ, ਤੁਹਾਡੇ ਲਈ ਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹ ਪੱਤਰ ਸਿਰਫ਼ ਤੁਹਾਨੂੰ ਹੀ ਦਿਆਂ, ਕਿਸੇ ਹੋਰ ਨੂੰ ਨਹੀਂ। ਮੈਂ ਕੁਝ ਪਲ ਸੋਚਿਆ ਕਿ ਸ਼ਾਇਦ ਕਿਸੇ ਹੋਰ ਵਿਸ਼ਵਜੀਤ ਦੀ ਗੱਲ ਹੋ ਰਹੀ ਹੋਵੇ, ਪਰ ਉਸ ਦੇ ਸੁਰ ਵਿੱਚ ਇੰਨੀ ਸੱਚਾਈ ਅਤੇ ਵਿਸ਼ਵਾਸ ਸੀ ਕਿ ਮੈਂ ਚੁੱਪ ਹੋ ਗਿਆ। ਉਸ ਨੇ ਆਪਣੀ ਜੇਬ ਵਿੱਚੋਂ ਇੱਕ ਪੁਰਾਣਾ ਖੱਤ ਕੱਢਿਆ ਅਤੇ ਮੇਰੇ ਹੱਥ ਵਿੱਚ ਥਮਾ ਦਿੱਤਾ। ਮੈਂ ਪੁੱਛਿਆ, ਤੁਹਾਨੂੰ ਯਕੀਨ ਹੈ ਕਿ ਮੇਰੇ ਲਈ ਹੈ? ਤਾਂ ਉਸ ਨੇ ਸਿਰ ਹਿਲਾਇਆ ਅਤੇ ਕਿਹਾ, ਮੈਂ ਉਹਨਾਂ ਦੇ ਆਖਰੀ ਸਮੇਂ ਵਿੱਚ ਉਹਨਾਂ ਨਾਲ ਵਾਅਦਾ ਕੀਤਾ ਸੀ। ਉਹ ਵਾਰ-ਵਾਰ ਇਹੀ ਕਹਿੰਦੇ ਰਹੇ, ਇਸ ਨੂੰ ਮੇਰੇ ਮਰਨ ਤੋਂ ਬਾਅਦ ਜ਼ਰੂਰ ਦੇਣਾ, ਚਾਹੇ ਕੁਝ ਵੀ ਹੋ ਜਾਵੇ। ਮੈਂ ਉਹ ਪੱਤਰ ਲਿਆ ਅਤੇ ਉੱਥੋਂ ਤੁਰ ਪਿਆ। ਮੈਨੂੰ ਅੰਦਰੋਂ ਇੱਕ ਅਜੀਬ ਜਿਹੀ ਬੇਚੈਨੀ ਹੋਣ ਲੱਗੀ ਸੀ, ਜਿਵੇਂ ਕੋਈ ਤੂਫਾਨ ਆਉਣ ਵਾਲਾ ਹੋਵੇ। ਮੈਂ ਰਿਕਸ਼ੇ 'ਤੇ ਬੈਠਿਆ ਅਤੇ ਪੱਤਰ ਖੋਲ੍ਹ ਲਿਆ। ਉਹ ਪੱਤਰ ਹੱਥ ਨਾਲ ਲਿਖਿਆ ਹੋਇਆ ਸੀ ਅਤੇ ਸਾਫ਼ ਜ਼ਾਹਰ ਸੀ ਕਿ ਉਸ ਨੂੰ ਬਹੁਤ ਗਹਿਰੇ ਭਾਵਨਾਤਮਕ ਤਣਾਅ ਦੀ ਸਥਿਤੀ ਵਿੱਚ ਲਿਖਿਆ ਗਿਆ ਸੀ। ਪੱਤਰ ਦੀ ਸ਼ੁਰੂਆਤ ਵਿੱਚ ਉਸ ਨੇ ਆਪਣਾ ਨਾਮ ਲਿਖਿਆ ਸੀ ਅਤੇ ਫਿਰ ਲਿਖਿਆ ਸੀ, ਵਿਸ਼ਵਜੀਤ, ਮੈਂ ਤੈਨੂੰ ਜੀਵਨ ਭਰ ਨਫ਼ਰਤ ਕੀਤੀ। ਤੇਰੇ ਬੱਚਿਆਂ ਨੂੰ ਵੇਖ ਕੇ ਮੇਰਾ ਦਿਲ ਸੜਦਾ ਸੀ, ਕਿਉਂਕਿ ਉਹ ਬੱਚੇ ਤੇਰੇ ਨਹੀਂ ਸਨ। ਉਹ ਇਸ ਦੁਨੀਆ ਦੇ ਸਭ ਤੋਂ ਵੱਡੀ ਧੋਖੇਬਾਜ਼ੀ ਦਾ ਨਤੀਜਾ ਸਨ ਅਤੇ ਤੈਨੂੰ ਇਸ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਤੇਰੀ ਪਤਨੀ ਨੇ ਤੇਰੇ ਨਾਲ ਜੋ ਕੀਤਾ, ਸ਼ਾਇਦ ਹੀ ਕੋਈ ਹੋਰ ਔਰਤ ਕਰ ਸਕਦੀ ਹੋਵੇ। ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ, ਕਿਉਂਕਿ ਮੈਂ ਇਹ ਸਭ ਆਪਣੀਆਂ ਅੱਖਾਂ ਨਾਲ ਵੇਖਿਆ ਅਤੇ ਕੰਨਾਂ ਨਾਲ ਸੁਣਿਆ ਹੈ। ਮੈਂ ਜਾਣਦਾ ਹਾਂ ਕਿ ਮੈਂ ਤੈਨੂੰ ਪਾਗਲ ਸਮਝਦਾ ਸੀ, ਪਰ ਮੈਂ ਪਾਗਲ ਨਹੀਂ ਸੀ। ਮੈਂ ਉਹ ਸੀ ਜੋ ਤੇਰੀ ਸੱਚਾਈ ਜਾਣਦਾ ਸੀ, ਪਰ ਮੇਰੀ ਜ਼ੁਬਾਨ ਬੰਦ ਸੀ, ਕਿਉਂਕਿ ਕੋਈ ਮੇਰਾ ਵਿਸ਼ਵਾਸ ਨਹੀਂ ਕਰਦਾ। ਤੇਰੀ ਪਤਨੀ ਨੇ ਆਪਣੇ ਲਾਲਚ ਵਿੱਚ ਤੈਨੂੰ ਵਰਤਿਆ, ਉਸ ਰਿਸ਼ਤੇਦਾਰ ਨਾਲ ਮਿਲ ਕੇ ਜੋ ਡਾਕਟਰ ਹੈ। ਉਸੇ ਕੋਲ ਤੂੰ ਆਪਣੀ ਪਤਨੀ ਦਾ ਇਲਾਜ ਕਰਵਾਉਣ ਲਈ ਜਾਂਦਾ ਸੀ ਜਦੋਂ ਤੁਹਾਡੇ ਘਰੇ ਸੰਤਾਨ ਨਹੀਂ ਸੀ ਹੋ ਰਹੀ। ਕੀ ਤੈਨੂੰ ਕਦੇ ਸ਼ੱਕ ਨਹੀਂ ਹੋਇਆ ਕਿ ਇਲਾਜ ਦੌਰਾਨ ਕੁਝ ਗਲਤ ਹੋ ਸਕਦਾ ਹੈ? ਕੀ ਤੂੰ ਕਦੇ ਨਹੀਂ ਸੋਚਿਆ ਕਿ ਸ਼ਾਇਦ ਸਮੱਸਿਆ ਤੇਰੇ ਸਰੀਰ ਵਿੱਚ ਹੋ ਸਕਦੀ ਹੈ? ਕੀ ਤੈਨੂੰ ਇਹ ਲੱਗਦਾ ਸੀ ਕਿ ਮਰਦ ਹੋਣ ਦਾ ਮਤਲਬ ਇਹ ਹੈ ਕਿ ਤੇਰੇ ਵਿੱਚ ਕੋਈ ਕਮੀ ਨਹੀਂ ਹੋ ਸਕਦੀ? ਤੈਨੂੰ ਇਹ ਜਾਣਨਾ ਚਾਹੀਦਾ ਹੈ ਕਿ ਉਹ ਦੋਵੇਂ ਬੱਚੇ ਉਸੇ ਡਾਕਟਰ ਦੇ ਹਨ, ਤੇਰੇ ਨਹੀਂ। ਮੇਰੇ ਕੋਲ ਅਜਿਹਾ ਕੋਈ ਸਬੂਤ ਨਹੀਂ ਹੈ ਜਿਸ ਨਾਲ ਮੈਂ ਅਦਾਲਤ ਜਾ ਸਕਾਂ, ਪਰ ਮੈਂ ਆਪਣੇ ਅੰਤਰਮਨ ਦੀ ਅਦਾਲਤ ਵਿੱਚ ਪਹਿਲਾਂ ਹੀ ਗਵਾਹੀ ਦੇ ਚੁੱਕਿਆ ਹਾਂ। ਇਹ ਪੱਤਰ ਸ਼ਾਇਦ ਤੈਨੂੰ ਗੁੱਸੇ ਨਾਲ ਸਾੜ ਦੇਵੇ, ਸ਼ਾਇਦ ਤੂੰ ਇਸ ਨੂੰ ਪਾੜ ਦੇਵੇਂ, ਪਰ ਜੇ ਤੇਰਾ ਜ਼ਮੀਰ ਹੁਣ ਵੀ ਜਿਉਂਦਾ ਹੈ ਤਾਂ ਇਹ ਸੱਚ ਤੈਨੂੰ ਹਿਲਾ ਕੇ ਰੱਖ ਦੇਵੇਗਾ। ਤੇਰੀ ਪਤਨੀ ਨੂੰ ਪਤਾ ਸੀ ਕਿ ਤੂੰ ਪਿਤਾ ਨਹੀਂ ਬਣ ਸਕਦਾ, ਇਸ ਲਈ ਉਸਨੇ ਇਹ ਸੱਚਾਈ ਤੈਥੋਂ ਲੁਕੋਈ ਤਾਂ ਕਿ ਉਹ ਤੈਨੂੰ ਧੋਖੇ ਵਿੱਚ ਰੱਖ ਸਕੇ ਅਤੇ ਉਸ ਸੰਪਤੀ ਦਾ ਹਿੱਸਾ ਹਾਸਲ ਕਰ ਸਕੇ ਜਿਸ ਦਾ ਵਾਅਦਾ ਤੇਰੇ ਪਿਤਾ ਜੀ ਨੇ ਕੀਤਾ ਸੀ, ਕਿਉਂਕਿ ਪੁੱਤਰ ਪੈਦਾ ਹੋਣ ਦੀ ਸਥਿਤੀ ਵਿੱਚ ਉਸ ਸੰਪਤੀ ਤੈਨੂੰ ਮਿਲਣੀ ਸੀ। ਤੂੰ ਸੰਪਤੀ ਦੇ ਪਿੱਛੇ ਨਹੀਂ ਗਿਆ, ਪਰ ਉਹ ਗਈ। ਉਸ ਨੇ ਉਹ ਸਭ ਹਾਸਲ ਕੀਤਾ ਜਿਸ ਬਾਰੇ ਤੂੰ ਅਣਜਾਣ ਸੀ। ਮੈਂ ਸਭ ਕੁਝ ਜਾਣਦਾ ਸੀ, ਕਿਉਂਕਿ ਮੈਂ ਉਸ ਡਾਕਟਰ ਅਤੇ ਤੇਰੀ ਪਤਨੀ ਦੀਆਂ ਗੱਲਾਂ ਸੁਣ ਲਈਆਂ ਸਨ। ਜਦੋਂ ਮੈਂ ਹਸਪਤਾਲ ਦੇ ਬਾਹਰ ਭੀਖ ਮੰਗ ਰਿਹਾ ਸੀ, ਉਹ ਦੋਵੇਂ ਪਿਛਲੇ ਵਾਲੇ ਹਿੱਸੇ ਦੇ ਕਮਰੇ ਵਿੱਚ ਗੱਲਾਂ ਕਰ ਰਹੇ ਸਨ। ਉਹਨਾਂ ਨੇ ਸਭ ਕੁਝ ਪਹਿਲਾਂ ਤੋਂ ਹੀ ਤੈਅ ਕਰ ਲਿਆ ਸੀ ਕਿ ਕਦੋਂ ਅਤੇ ਕਿਵੇਂ ਤੈਨੂੰ ਇਹ ਖੁਸ਼ਖਬਰੀ ਦਿੱਤੀ ਜਾਵੇਗੀ ਅਤੇ ਕਦੋਂ ਉਹ ਮੌਕਾ ਆਵੇਗਾ ਜਦੋਂ ਤੇਰੀ ਸੰਪਤੀ ਦੀ ਚਾਬੀ ਉਹਨਾਂ ਦੇ ਹੱਥ ਲੱਗ ਜਾਵੇਗੀ। ਮੈਨੂੰ ਵਿਸ਼ਵਾਸ ਹੈ ਕਿ ਇਹ ਪੱਤਰ ਪੜ੍ਹ ਕੇ ਤੂੰ ਮੇਰੇ ਨਾਲ ਨਫ਼ਰਤ ਕਰੇਗਾ, ਪਰ ਮੈਂ ਇਹ ਬੋਝ ਆਪਣੇ ਨਾਲ ਨਹੀਂ ਲੈ ਜਾਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਕਿ ਤੂੰ ਜਾਣੇ ਕਿ ਜਿਸ ਸੱਚਾਈ 'ਤੇ ਤੇਰੀ ਜ਼ਿੰਦਗੀ ਟਿਕੀ ਹੈ, ਉਹ ਸੱਚਾਈ ਨਹੀਂ ਹੈ। ਉਹ ਤਾਂ ਸਿਰਫ਼ ਇੱਕ ਪਛਤਾਵਾ ਹੈ ਜੋ ਰੌਸ਼ਨੀ ਦਾ ਧੋਖਾ ਦਿੰਦੀ ਹੈ। ਹੁਣ ਇਹ ਤੇਰੇ 'ਤੇ ਹੈ ਕਿ ਤੂੰ ਅੱਗੇ ਕੀ ਕਰਦਾ ਹੈ। ਮੈਂ ਆਪਣਾ ਫਰਜ਼ ਨਿਭਾ ਦਿੱਤਾ ਅਤੇ ਉਹ ਪੱਤਰ ਉੱਥੇ ਹੀ ਖ਼ਤਮ ਹੋ ਗਿਆ। ਰਿਕਸ਼ਾ ਚੱਲਦਾ ਰਿਹਾ, ਪਰ ਮੇਰੇ ਵਜੂਦ ਵਿੱਚ ਤੂਫਾਨ ਆ ਚੁੱਕਿਆ ਸੀ। ਜਦੋਂ ਮੈਂ ਰਿਕਸ਼ੇ ਤੋਂ ਉਤਰਿਆ ਤਾਂ ਜ਼ਮੀਨ ਮੈਨੂੰ ਆਪਣੀ ਨਹੀਂ ਲੱਗੀ। ਜਦੋਂ ਮੈਂ ਘਰ ਦੇ ਦਰਵਾਜ਼ੇ 'ਤੇ ਪਹੁੰਚਿਆ ਤਾਂ ਅਜਿਹਾ ਲੱਗਿਆ ਜਿਵੇਂ ਕਿਸੇ ਸੁਪਨੇ ਵਿੱਚ ਚੱਲ ਰਿਹਾ ਹਾਂ। ਅੰਦਰ ਦਾਖਲ ਹੋਇਆ ਤਾਂ ਸਭ ਕੁਝ ਸਧਾਰਨ ਸੀ। ਬੱਚੇ ਖੇਡ ਰਹੇ ਸਨ, ਪਤਨੀ ਰਸੋਈ ਵਿੱਚ ਵਿਅਸਤ ਸੀ, ਪਰ ਮੈਨੂੰ ਉਹ ਸਭ ਕੁਝ ਧੁੰਦਲਾ ਦਿਖਾਈ ਦੇਣ ਲੱਗਿਆ। ਮੈਂ ਪਤਨੀ ਨੂੰ ਵੇਖ ਰਿਹਾ ਸੀ, ਪਰ ਹੁਣ ਉਹ ਪਹਿਲਾਂ ਵਰਗੀ ਨਹੀਂ ਲੱਗ ਰਹੀ ਸੀ ਜਿਹੋ ਜਿਹੀ ਕੱਲ੍ਹ ਸੀ। ਉਹੀ ਚਿਹਰਾ, ਉਹੀ ਅੱਖਾਂ, ਪਰ ਉਹਨਾਂ ਵਿੱਚ ਉਹ ਮਾਸੂਮੀਅਤ ਨਹੀਂ ਸੀ। ਸਭ ਕੁਝ ਬਦਲ ਚੁੱਕਿਆ ਸੀ। ਉਸ ਨੇ ਮੇਰੇ ਵੱਲ ਵੇਖਿਆ ਅਤੇ ਪੁੱਛਿਆ, "ਕੀ ਹੋਇਆ ਹੈ? ਤੁਸੀਂ ਇਸ ਤਰ੍ਹਾਂ ਕਿਉਂ ਵੇਖ ਰਹੇ ਹੋ?" ਮੈਂ ਕਿਹਾ, "ਕੁਝ ਨਹੀਂ, ਬਸ ਤਬੀਅਤ ਥੋੜ੍ਹੀ ਖਰਾਬ ਲੱਗ ਰਹੀ ਹੈ।" ਮੈਂ ਕਮਰੇ ਵਿੱਚ ਚਲਾ ਗਿਆ, ਦਰਵਾਜ਼ਾ ਬੰਦ ਕੀਤਾ ਤੇ ਬਿਸਤਰੇ 'ਤੇ ਡਿੱਗ ਪਿਆ। ਅੱਖਾਂ ਮੀਟ ਲਈਆਂ, ਜਿਵੇਂ ਨੀਂਦ ਆ ਰਹੀ ਹੋਵੇ, ਪਰ ਨੀਂਦ ਕਿੱਥੇ ਆਉਣੀ ਸੀ? ਮਨ ਵਿੱਚ ਉਹੀ ਪੱਤਰ ਗੂੰਜ ਰਿਹਾ ਸੀ, ਪਰ ਹਰ ਪੰਕਤੀ, ਹਰ ਸ਼ਬਦ ਜਿਵੇਂ ਮੇਰੇ ਸੀਨੇ 'ਤੇ ਹਥੌੜੇ ਵਾਂਗ ਵਾਰ ਕਰ ਰਿਹਾ ਹੋਵੇ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਸੱਚ ਹੈ ਅਤੇ ਕੀ ਝੂਠ। ਕੀ ਇਹ ਸੰਭਵ ਹੈ ਕਿ ਮੈਂ ਕਦੇ ਪਿਤਾ ਬਣ ਹੀ ਨਹੀਂ ਸਕਦਾ ਸੀ? ਕੀ ਮੇਰੇ ਦੋਵੇਂ ਪੁੱਤਰ, ਜਿਨ੍ਹਾਂ ਨੂੰ ਮੈਂ ਗੋਦ ਵਿੱਚ ਚੁੱਕਿਆ, ਜਿਨ੍ਹਾਂ ਦਾ ਪਹਿਲਾ ਸ਼ਬਦ ਸੁਣਿਆ, ਜਿਨ੍ਹਾਂ ਨੂੰ ਆਪਣੇ ਮੋਢਿਆਂ 'ਤੇ ਬਿਠਾਇਆ, ਜਿਨ੍ਹਾਂ ਲਈ ਰਾਤ-ਰਾਤ ਭਰ ਜਾਗਿਆ, ਉਹ ਮੇਰੇ ਨਾ ਹੋਣ? ਮੈਂ ਉਸ ਔਰਤ ਨਾਲ ਸਾਲਾਂ ਤੱਕ ਰਿਹਾ, ਉਸ ਦੇ ਪਿਆਰ ਨੂੰ ਪੂਜਾ ਸਮਝਿਆ, ਉਸ ਦੇ ਹਰ ਦੁੱਖ-ਸੁੱਖ ਵਿੱਚ ਸਾਂਝੀਦਾਰ ਬਣਿਆ। ਫਿਰ ਉਸ ਨੇ ਮੇਰੇ ਨਾਲ ਇਹ ਕੀਤਾ। ਮੈਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਕੀ ਮੈਂ ਉਸ ਨੂੰ ਮਾਫ਼ ਕਰਾਂ ਜਾਂ ਉਸ ਨੂੰ ਸਵਾਲ ਕਰਾਂ। ਕੀ ਉਹ ਸੱਚਮੁੱਚ ਮੇਰੇ ਨਾਲ ਪਿਆਰ ਕਰਦੀ ਸੀ ਜਾਂ ਫਿਰ ਇਹ ਸਭ ਉਸ ਨੇ ਮੇਰੇ ਲਈ ਕੀਤਾ, ਮੇਰੀ ਜ਼ਿੰਦਗੀ ਨੂੰ ਪੂਰਾ ਕਰਨ ਲਈ ਕੀਤਾ? ਕੀ ਇਹ ਲਾਲਚ ਸੀ ਜਾਂ ਪਿਆਰ ਸੀ? ਕੀ ਮੈਂ ਆਪਣੇ ਆਪ ਨੂੰ ਧੋਖਾ ਦਿੰਦਾ ਰਿਹਾ ਜਾਂ ਉਹ ਸੱਚਮੁੱਚ ਦੋਸ਼ੀ ਹੈ? ਮੇਰੇ ਕੋਲ ਸਵਾਲ ਸਨ, ਜਵਾਬ ਕੋਈ ਨਹੀਂ। ਮੈਨੂੰ ਸਿਰਫ਼ ਖਾਮੋਸ਼ੀ ਚਾਹੀਦੀ ਸੀ, ਸ਼ਾਇਦ ਨੀਂਦ। ਪਰ ਅੱਖਾਂ ਵਿੱਚ ਉਹੀ ਪੱਤਰ ਸਾਰੀ ਰਾਤ ਸੜਦਾ ਰਿਹਾ ਅਤੇ ਮੈਂ ਥੱਕਦੇ-ਥੱਕਦੇ ਰਾਤ ਬਿਤਾ ਗਿਆ। ਇਹ ਸਭ ਕੁਝ ਬਹੁਤ ਮੁਸ਼ਕਲ ਸੀ, ਦਿਲ ਨੂੰ ਚੀਰ ਦੇਣ ਵਾਲਾ, ਆਤਮਾ ਨੂੰ ਵਿੰਨ੍ਹ ਦੇਣ ਵਾਲਾ। ਪਰ ਮੈਂ ਆਪਣੀ ਪਤਨੀ ਨੂੰ ਕੁਝ ਨਹੀਂ ਦੱਸਿਆ। ਉਹ ਹਰ ਰੋਜ਼ ਮੇਰੇ ਵੱਲ ਵੇਖਦੀ, ਪੁੱਛਦੀ, ਪਰੇਸ਼ਾਨ ਹੁੰਦੀ, ਕੁਝ ਸਮਝਣ ਦੀ ਕੋਸ਼ਿਸ਼ ਕਰਦੀ, ਪਰ ਮੈਂ ਹਰ ਵਾਰ ਖਾਮੋਸ਼ ਰਹਿੰਦਾ। ਮੈਂ ਜਾਣਦਾ ਸੀ ਕਿ ਉਹ ਸਭ ਕੁਝ ਛੱਡ ਸਕਦੀ ਸੀ ਜਾਂ ਜਾ ਸਕਦੀ ਸੀ, ਕਿਸੇ ਹੋਰ ਜੀਵਨ ਨੂੰ ਚੁਣ ਸਕਦੀ ਸੀ। ਪਰ ਉਹ ਰੁਕੀ ਰਹੀ, ਮੇਰੇ ਨਾਲ ਰਹੀ। ਉਸ ਨੇ ਮੇਰਾ ਭਰਮ ਬਣਾਈ ਰੱਖਿਆ, ਮੇਰੀ ਪ੍ਰਤਿਸ਼ਠਾ ਬਚਾਈ। ਸ਼ਾਇਦ ਉਹ ਆਪਣੇ ਕੀਤੇ 'ਤੇ ਸ਼ਰਮਿੰਦਾ ਸੀ ਜਾਂ ਸ਼ਾਇਦ ਉਸ ਨੇ ਕਦੇ ਆਪਣੇ ਆਪ ਨੂੰ ਅਪਰਾਧੀ ਮੰਨਿਆ ਹੀ ਨਹੀਂ। ਪਰ ਜੋ ਵੀ ਸੀ, ਮੈਂ ਫੈਸਲਾ ਲੈ ਲਿਆ ਸੀ ਕਿ ਹੁਣ ਕੁਝ ਨਹੀਂ ਕਹਿਣਾ। ਜਿਸ ਮਰਦ ਨਾਲ ਉਸ ਦਾ ਸਬੰਧ ਸੀ, ਜੋ ਮੇਰੇ ਬੱਚਿਆਂ ਦਾ ਅਸਲੀ ਪਿਤਾ ਸੀ, ਉਹ ਉਹੀ ਵਿਅਕਤੀ ਸੀ ਜਿਸ ਨੂੰ ਉਹ ਭਿਖਾਰੀ ਚੰਗੀ ਤਰ੍ਹਾਂ ਜਾਣਦਾ ਸੀ। ਸ਼ਾਇਦ ਇਸੇ ਕਰਕੇ ਉਹ ਭਿਖਾਰੀ ਇੰਨੀ ਨਿਸ਼ਚਿੰਤਤਾ ਨਾਲ ਮੈਨੂੰ ਮੇਰੇ ਬੱਚਿਆਂ ਦਾ ਅਸਲੀ ਚਿਹਰਾ ਵਿਖਾਉਣਾ ਚਾਹੁੰਦਾ ਸੀ। ਸ਼ਾਇਦ ਇਸੇ ਕਰਕੇ ਉਸ ਦੀਆਂ ਨਜ਼ਰਾਂ ਹਮੇਸ਼ਾ ਮੇਰੇ ਬੱਚਿਆਂ 'ਤੇ ਟਿਕੀਆਂ ਰਹਿੰਦੀਆਂ ਸਨ, ਜਿਵੇਂ ਹਰ ਵਾਰ ਮੇਰੇ ਸਾਹਮਣੇ ਸੱਚ ਨੂੰ ਪ੍ਰਗਟ ਕਰ ਰਿਹਾ ਹੋਵੇ। ਮੈਂ ਅਕਸਰ ਸੋਚਦਾ ਸੀ ਕਿ ਉਹ ਅਜਿਹਾ ਕਿਉਂ ਹੈ, ਕਿਉਂ ਮੇਰੇ ਬੱਚਿਆਂ ਨੂੰ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਜਲਨ ਜਿਹੀ ਦਿਖਾਈ ਦਿੰਦੀ ਹੈ। ਪਰ ਹੁਣ ਜਾ ਕੇ ਸਮਝ ਆਇਆ ਕਿ ਉਹ ਜਲਨ ਨਹੀਂ ਸੀ, ਉਹ ਸੱਚਾਈ ਦਾ ਬੋਝ ਸੀ, ਜਿਸ ਨੂੰ ਮੈਂ ਸਾਲਾਂ ਤੋਂ ਸਹਿੰਦਾ ਆ ਰਿਹਾ ਸੀ। ਪਤਨੀ ਕੁਝ ਦਿਨ ਤੱਕ ਪੁੱਛਦੀ ਰਹੀ, ਕਦੇ ਚਾਹ ਦੇ ਪਿਆਲੇ ਵਿੱਚ, ਕਦੇ ਰਾਤ ਦੇ ਖਾਣੇ 'ਤੇ, ਕਦੇ ਬੱਚਿਆਂ ਦੇ ਹਾਸੇ ਵਿੱਚ। ਉਹ ਕਹਿੰਦੀ, "ਤੁਸੀਂ ਪਰੇਸ਼ਾਨ ਲੱਗ ਰਹੇ ਹੋ, ਕੋਈ ਗੱਲ ਹੈ? ਕਿ ਅਤੇ ਮੈਂ ਹਰ ਵਾਰ ਇਹੀ ਕਹਿੰਦਾ, ਨਹੀਂ, ਸਭ ਠੀਕ ਹੈ, ਕਿਉਂਕਿ ਮੈਂ ਕੁਝ ਕਹਿ ਹੀ ਨਹੀਂ ਸਕਦਾ ਸੀ। ਕੀ ਕਹਿੰਦਾ ਕਿ ਤੂੰ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਹੈ, ਕਿ ਇਹ ਬੱਚੇ ਮੇਰੇ ਨਹੀਂ ਹਨ? ਅਤੇ ਫਿਰ ਕੀ ਹੁੰਦਾ? ਕੀ ਉਹ ਇਨਕਾਰ ਕਰਦੀ ਜਾਂ ਰੋ ਪੈਂਦੀ ਜਾਂ ਮੈਨੂੰ ਛੱਡ ਦਿੰਦੀ? ਕੁਝ ਵੀ ਹੋ ਸਕਦਾ ਸੀ, ਪਰ ਜੋ ਵੀ ਹੁੰਦਾ, ਮੇਰੀ ਇੱਜ਼ਤ ਦਾ ਪਰਦਾ ਫਟ ਜਾਂਦਾ ਅਤੇ ਮੈਂ ਉਸ ਅਪਮਾਨ ਨੂੰ ਸਹਿ ਨਹੀਂ ਸਕਦਾ ਸੀ। ਅਸਲ ਵਿੱਚ ਤਾਂ ਉਸ ਨੇ ਮੇਰੇ ਹੀ ਹਿੱਤ ਦੀ ਸੋਚੀ। ਉਸ ਨੇ ਮੇਰੀ ਝੋਲੀ ਵਿੱਚ ਉਹ ਸੌਂਪ ਦਿੱਤਾ ਜੋ ਮੇਰੀ ਕਿਸਮਤ ਵਿੱਚ ਸੀ ਹੀ ਨਹੀਂ। ਉਸ ਨੇ ਉਹ ਦਿੱਤਾ ਜੋ ਪ੍ਰਕਿਰਤੀ ਨੇ ਮੇਰੇ ਤੋਂ ਖੋਹ ਲਿਆ ਸੀ। ਮੈਂ ਚਾਹੇ ਜਿੰਨਾ ਵੀ ਝੂਠਾ ਮਰਦ ਬਣਨ ਦੀ ਕੋਸ਼ਿਸ਼ ਕਰਾਂ, ਸੱਚਾਈ ਇਹੀ ਹੈ ਕਿ ਇੱਕ ਅਪੂਰਨ ਪੁਰਸ਼ ਲਈ ਇੰਨੀ ਸੁੰਦਰ ਅਤੇ ਸੰਪੂਰਨ ਔਰਤ ਦਾ ਸਾਥ ਮਿਲਣਾ ਸ਼ਾਇਦ ਕਰੋੜਾਂ ਵਿੱਚੋਂ ਕਿਸੇ ਇੱਕ ਨੂੰ ਹੀ ਨਸੀਬ ਹੁੰਦਾ ਹੈ। ਜੇ ਉਹ ਸੱਚ ਜਾਣ ਜਾਂਦੀ ਤਾਂ ਸ਼ਾਇਦ ਚਲੀ ਜਾਂਦੀ ਅਤੇ ਮੇਰਾ ਘਰ ਉੱਜੜ ਜਾਂਦਾ। ਅਸੀਂ ਪੁਰਸ਼ ਅਕਸਰ ਸੋਚਦੇ ਹਾਂ ਕਿ ਸਾਡੇ ਕੋਲ ਜੀਵਨ ਦੇ ਸਾਰੇ ਰਸਤੇ ਹੁੰਦੇ ਹਨ, ਪਰ ਸੱਚ ਤਾਂ ਇਹ ਹੈ ਕਿ ਅਸਲੀ ਫੈਸਲੇ ਦਾ ਅਧਿਕਾਰ ਹਮੇਸ਼ਾ ਔਰਤ ਕੋਲ ਹੁੰਦਾ ਹੈ। ਇੱਕ ਔਰਤ ਕੋਲ ਹਮੇਸ਼ਾ ਇਹ ਅਧਿਕਾਰ ਹੁੰਦਾ ਹੈ ਕਿ ਉਹ ਤੈਅ ਕਰੇ ਕਿ ਕਿਸ ਨਾਲ ਜੀਵਨ ਬਿਤਾਉਣਾ ਹੈ, ਕਿਸ ਨੂੰ ਛੱਡਣਾ ਹੈ, ਕਿਸ ਤੇ ਵਿਸ਼ਵਾਸ ਕਰਨਾ ਹੈ। ਬਸ ਇਹੀ ਸੀ ਮੇਰੀ ਜ਼ਿੰਦਗੀ ਦੀ ਕਹਾਣੀ, ਇੱਕ ਰਹੱਸ ਤੇ ਟਿਕੀ ਹੋਈ, ਇੱਕ ਧੋਖੇ ਤੇ ਆਧਾਰਿਤ, ਪਰ ਇੱਕ ਅਜਿਹੀ ਸੱਚਾਈ ਜੋ ਮੈਂ ਕਦੇ ਕਿਸੇ ਨੂੰ ਨਹੀਂ ਦੱਸ ਸਕਿਆ। ਉਹ ਭਿਖਾਰੀ ਜਿਸ ਨੇ ਮੈਨੂੰ ਸੱਚਾਈ ਦਾ ਬੋਧ ਕਰਵਾਇਆ, ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਉਸ ਦਾ ਪੁੱਤਰ ਵੀ ਸ਼ਾਇਦ ਸਮੇਂ ਨਾਲ ਸਭ ਕੁਝ ਭੁੱਲ ਜਾਵੇਗਾ। ਮੈਂ ਉਹ ਪੱਤਰ ਵੀ ਪਾੜ ਕੇ ਸੁੱਟ ਦਿੱਤਾ, ਜਿਵੇਂ ਉਹ ਕਦੇ ਲਿਖਿਆ ਹੀ ਨਹੀਂ ਗਿਆ ਹੋਵੇ। ਮੈਂ ਉਸ ਰਾਜ਼ ਨੂੰ ਮਿੱਟੀ ਵਿੱਚ ਦਫਨਾ ਦਿੱਤਾ ਅਤੇ ਹੁਣ ਚਾਹੁੰਦਾ ਹਾਂ ਕਿ ਜੀਵਨ ਵੀ ਇਉਂ ਹੀ ਚੱਲਦਾ ਰਹੇ, ਜਿਵੇਂ ਕੁਝ ਹੋਇਆ ਹੀ ਨਹੀਂ। ਮੈਂ ਆਪਣੇ ਬੱਚਿਆਂ ਨਾਲ ਉਸੇ ਤਰ੍ਹਾਂ ਪਿਆਰ ਕਰਦਾ ਹਾਂ, ਉਹਨਾਂ ਦੇ ਸਿਰ ਤੇ ਹੱਥ ਰੱਖਦਾ ਹਾਂ, ਉਹਨਾਂ ਦੀਆਂ ਸਫਲਤਾਵਾਂ ਤੇ ਖੁਸ਼ ਹੁੰਦਾ ਹਾਂ, ਉਹਨਾਂ ਦੀਆਂ ਗਲਤੀਆਂ ਤੇ ਡਾਂਟਦਾ ਹਾਂ, ਜਿਵੇਂ ਉਹ ਮੇਰੇ ਖੂਨ ਦੇ ਰਿਸ਼ਤੇ ਹੋਣ। ਅਤੇ ਸ਼ਾਇਦ ਉਹੀ ਹਨ, ਕਿਉਂਕਿ ਰਿਸ਼ਤਾ ਸਿਰਫ ਖੂਨ ਨਾਲ ਨਹੀਂ ਹੁੰਦਾ, ਰਿਸ਼ਤਾ ਸਮੇਂ ਨਾਲ ਵੀ ਬਣਦਾ ਹੈ, ਪਿਆਰ ਨਾਲ ਅਤੇ ਭਾਵਨਾਵਾਂ ਨਾਲ ਵੀ। ਮੈਂ ਉਹਨਾਂ ਦਾ ਪਿਤਾ ਹਾਂ, ਇਹ ਸੱਚ ਹੁਣ ਕਿਸੇ ਕਾਗਜ਼ ਜਾਂ ਖੂਨ ਦੇ ਸਬੂਤ ਦਾ ਮੁਹਤਾਜ ਨਹੀਂ ਹੈ। ਮੈਂ ਇਸ ਰਹੱਸ ਤੋਂ ਕਦੇ ਪਰਦਾ ਨਹੀਂ ਉਠਾਇਆ ਅਤੇ ਨਾ ਹੀ ਕਦੇ ਉਠਾਵਾਂਗਾ, ਕਿਉਂਕਿ ਕੁਝ ਸੱਚ ਅਜਿਹੇ ਹੁੰਦੇ ਹਨ ਜੋ ਜੇ ਸਾਹਮਣੇ ਆ ਜਾਣ ਤਾਂ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਹਨ, ਰਿਸ਼ਤੇ ਖਤਮ ਕਰ ਦਿੰਦੇ ਹਨ, ਦਿਲ ਨੂੰ ਸੁੰਨਾ ਕਰ ਦਿੰਦੇ ਹਨ। ਇਸ ਲਈ ਮੈਂ ਫੈਸਲਾ ਲਿਆ ਕਿ ਆਪਣੀ ਜ਼ਿੰਦਗੀ ਨੂੰ ਇਉਂ ਹੀ ਸ਼ਾਂਤੀ ਨਾਲ ਜੀਵਾਂ, ਇੱਕ ਅਜਿਹੀ ਸੱਚਾਈ ਨਾਲ ਜੋ ਸਿਰਫ ਮੇਰੇ ਅਤੇ ਈਸ਼ਵਰ ਦੇ ਵਿਚਕਾਰ ਹੈ, ਅਤੇ ਸ਼ਾਇਦ ਇਹੀ ਖਾਮੋਸ਼ੀ ਮੇਰੀ ਅਸਲੀ ਜ਼ਿੰਦਗੀ ਹੈ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।